ਇੱਥੋਂ ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਆਹ ਸਾਡੀ ਜੀਭ ਹੈ ਜਿੱਥੇ ਇਹ ਸਾਰਾ ਸਲਾਈਵਾ ਤਿਆਰ ਹੋ ਜਾਂਦਾ ਹੈ। ਠੀਕ ਹੈ। ਆਹ ਸਾਡਾ ਸਟਮਕ ਹੈ, ਪੇਟ ਹੈ।
ਆ ਜਿਹੜਾ ਅੰਦਰ, ਹਾਂ, ਇਹ ਸਟਮਕ, ਹਾਂ।
ਹਨਾ? ਆਹ ਪੇਟ ਹੈ, ਆਹ ਛੋਟੀ ਆਂਤ ਹੈ, ਆਹ ਬੜੀ ਆਂਤ ਹੈ, ਆਹ ਲੀਵਰ ਹੈ, ਆਹ ਸਾਡੇ ਫੇਫੜੇ ਨੇ, ਆਹ ਸਾਡਾ ਹਾਰਟ ਹੈ।
ਜੀ। ਆਹ ਹਾਰਟ ਆ ਵਿਚਾਲੇ।
ਹਾਂ, ਗੁਰਦੇ ਕਿੱਥੇ ਨੇ?
ਹਾਂ, ਮੈਂ ਵੀ ਉਹੀ ਦੇਖ ਰਿਹਾ ਸੀ, ਗੁਰਦੇ ਕਿੱਥੇ ਰਹਿ ਗਏ?
ਗੁਰਦੇ ਬਹੁਤ ਨਾ, ਜਦ ਤੁਸੀਂ ਦੇਖਿਆ ਵੀ ਗੁਰਦਿਆਂ ਦੇ ਵਿੱਚ ਪੱਥਰੀ ਹੁੰਦੀ ਹੈ, ਪਿੱਠ 'ਚ ਨੂੰ ਕਾਹਤੇ ਦਰਦ ਆਉਂਦਾ ਹੁੰਦਾ ਹੈ?
ਹਾਂ।
ਗੁਰਦੇ ਬਿਲਕੁਲ ਇਹ ਬੜੀ ਆਂਤ ਦੇ ਪਿੱਛੇ ਸਟੋਰ ਕਰੇ ਹੋਏ ਪਸਲੀਆਂ ਦੇ ਵੀ ਥੱਲੇ। ਆਹ ਦੇਖੋ, ਆਹ ਸਾਡੀ ਬੜੀ ਆਂਤ ਹੈ, ਆਹ ਸਾਡਾ ਪੇਟ ਹੈ ਜਿੱਥੇ ਖਾਣਾ ਜਾਂਦਾ ਹੈ।
ਅੱਛਾ, ਇਹ ਖੁੱਲ ਜਾਂਦੇ ਨੇ। ਹਾਂਜੀ। ਜਾਣੀ ਸਭ ਤੋਂ ਪਹਿਲਾਂ ਪੇਟ, ਜਿਵੇਂ ਪੇਟ ਦਰਦ ਹੁੰਦਾ ਜਾਂ ਆਹ।
ਇੱਥੋਂ ਸ਼ੁਰੂ ਹੋ ਜਾਂਦਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸਲਾਈਵਾ, ਇੱਥੋਂ ਸ਼ੁਰੂ ਹੋ ਜਾਂਦਾ ਹੈ।
ਹਾਂਜੀ।
ਇੱਥੋਂ ਸ਼ੁਰੂ ਹੋ ਕੇ ਇਹ ਪੇਟ ਦੇ ਵਿੱਚ ਆ ਜਾਂਦਾ, ਇੱਥੇ ਸਾਡਾ ਪੇਟ ਹੁੰਦਾ। ਆਹ ਸਾਡੇ ਦੋਨੋਂ ਗੁਰਦੇ ਨੇ, ਆਹ ਦੇਖੋ।
ਅੱਛਾ, ਇਹ ਦੋ ਗੁਰਦੇ ਨੇ ਆਪਣੇ।
ਹਾਂ, ਆਹ ਸਾਡਾ ਲੀਵਰ ਹੈ।
ਹਾਂਜੀ। ਅੱਛਾ, ਇਹ ਲੀਵਰ ਆਈ।
ਹਾਂਜੀ, 9 ਮੀਟਰ ਦਾ ਏਰੀਆ ਬਣਦਾ ਸਾਰਾ।
9 ਮੀਟਰ, ਜਾਣੀ ਇੱਕ ਚੀਜ਼ ਆਪਾਂ ਜਦੋਂ ਖਾਂਦੇ ਆ, ਉਹ 9 ਮੀਟਰ ਤੱਕ ਟਰੈਵਲ ਕਰੀ ਜਾਂਦੀ ਹੁੰਦੀ ਆ ਅੰਦਰ।
ਖਾਂਦੇ ਆ। ਹਾਂ, ਆਹ ਦੇਖੋ, ਆਹ ਦੇਖੋ ਕਿੰਨਾ ਹੈ ਨਾ, ਛੋਟੀ ਆਂਤ ਕਿੰਨੇ ਵਲ ਨੇ। ਆਹ ਇਹਦੇ ਟਰੈਵਲ ਕਰਨ ਦਾ ਮਕਸਦ ਹੈ, ਇਹ ਸਿੱਧਾ ਹੀ ਜਾ ਕੇ ਹਜ਼ਮ ਨਹੀਂ ਹੋ ਜਾਂਦਾ।
ਇਹਦਾ ਕੀ ਮਕਸਦ ਹੈ ਇਹ? ਹਾਂ।
ਇੱਥੇ ਇਹਦੇ ਵਿੱਚ ਬਹੁਤ ਕੁਝ ਹੈਗਾ, ਕਿੰਨੇ ਹੀ ਕਰੋੜਾਂ ਸੈੱਲ ਨੇ ਜਿਹੜੇ ਖਾਣੇ ਨੂੰ ਡਾਈਜੈਸਟ ਕਰਦੇ ਆ, ਹਰ ਚੀਜ਼ ਵੱਖਰੀ ਵੱਖਰੀ ਕਰਦੇ ਆ। ਤੇ ਆਹ ਉਹ ਲੀਵਰ ਹੈ, ਜਦੋਂ ਟਰਾਂਸਪਲਾਂਟ ਦੀ ਆਪਾਂ ਗੱਲ ਕਰਦੇ ਹਾਂ, ਲੀਵਰ ਖਰਾਬ ਹੋ ਜਾਂਦਾ।
ਆਹ ਦੋਨੋਂ ਗੁਰਦੇ। ਹਾਂ ਬਿਲਕੁਲ, ਮੈਂ ਟਰਾਂਸਪਲਾਂਟ ਹੁਣ ਜਿਹੜੀ ਐਡਾ ਬੜਾ।
ਇਹ 1.5 ਕਿਲੋ ਦਾ ਹੁੰਦਾ ਆ
ਅੱਛਾ, ਇਹਦਾ ਵਜਨ ਜਿਹੜਾ ਹੈ 1.5 ਕਿਲੋ ਦਾ ਹੁੰਦਾ।
ਤਕਰੀਬਨ, ਹਰ ਇੱਕ ਬੰਦੇ ਦੇ ਅੰਦਰ 1.5 ਕਿਲੋ ਦੇ ਕਰੀਬ ਹੁੰਦਾ ਹੈ। ਇਹਨੂੰ ਇੱਥੋਂ ਕੱਟ ਲੈਂਦੇ ਨੇ ਬੰਦੇ ਦਾ, ਦੂਸਰੇ ਬੰਦੇ ਦਾ।
ਅੱਛਾ, ਕੱਟ ਲੈਂਦੇ ਨੇ।
ਹਾਂ, ਪਰ ਤੁਸੀਂ ਹੈਰਾਨ ਹੋ ਜਾਓਗੇ, 4 ਹਫ਼ਤਿਆਂ ਦੇ ਵਿੱਚ ਜਿਹੜੇ ਬੰਦੇ ਦਾ ਕੱਟਿਆ ਉਹਦਾ ਵੀ ਪੂਰਾ ਹੋ ਜਾਣਾ, ਜਿਹਦੇ ਲਾਇਆ ਉਹਦਾ ਵੀ ਪੂਰਾ ਹੋ ਜਾਣਾ।
ਹਾਂਜੀ। ਹਾਂ, ਤੇ ਜਿਹਦੇ ਲਾਇਆ ਉਹਦਾ ਵੀ ਪੂਰਾ ਹੋ ਜਾਣਾ,
ਇੱਕ ਐਦਾਂ ਦਾ ਅੰਗ ਹੈ ਪੂਰੀ ਬਾਡੀ ਦਾ ਜਿਹੜਾ 4 ਹਫ਼ਤਿਆਂ ਦੇ ਵਿੱਚ ਕੱਟਿਆ ਹੋਇਆ ਵੀ ਪੂਰਾ ਹੋ ਜਾਂਦਾ।
ਆਪਣੇ ਆਪ ਬਣਾ ਜਾਂਦਾ।
ਇਹਨੂੰ ਕਹਿੰਦੇ ਆ ਲੀਵਰ ਟਰਾਂਸਪਲਾਂਟ। ਪੂਰੇ ਦਾ ਪੂਰਾ ਲੀਵਰ ਕਿਸੇ ਦਾ ਕੱਢ ਕੇ ਨਹੀਂ ਪਾਇਆ ਜਾਂਦਾ, ਨਾ ਇਹ ਕਿਤੇ ਫੈਕਟਰੀ ਦੇ ਵਿੱਚ ਬਣਦਾ ਆ। ਇਹ ਕਿਸੇ ਵੀ ਪਰਿਵਾਰਕ ਮੈਂਬਰ ਦਾ ਹੈ ਜਿਹਦੇ ਨਾਲ ਉਹਦਾ ਬਲੱਡ ਮੈਚ ਕਰਦਾ ਹੈ, ਡਾਕਟਰਾਂ ਦੇ ਮੁਤਾਬਕ ਸਾਰੇ ਟੈਸਟ ਉਹਦੇ ਕਰੇ ਜਾਂਦੇ ਆ। ਫਿਰ ਇਹ ਜਿਹੜਾ ਕੱਟ ਕੇ ਦੂਸਰੇ ਬੰਦੇ ਦੇ ਜੋੜਿਆ ਜਾਂਦਾ, ਤਾਂ ਫਿਰ 4 ਹਫ਼ਤਿਆਂ ਦੇ ਵਿੱਚ ਉਹਦਾ ਵੀ ਪੂਰਾ ਹੋ ਜਾਂਦਾ। ਜਿਹਦੇ ਉਹ ਕੱਢਿਆ ਉਹਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ, ਜਿਹਦੇ ਪਾਇਆ ਉਹਨੂੰ ਵੀ ਕੋਈ ਪ੍ਰੋਬਲਮ।
ਉਹਨੂੰ ਵੀ ਕੋਈ ਦਿੱਕਤ ਨਹੀਂ ਆਉਂਦੀ।
ਪਰ ਇਹਦੇ ਤੇ ਕੋਈ 60-70 ਲੱਖ ਰੁਪਏ ਦਾ ਖਰਚਾ ਆ ਜਾਂਦਾ।
60 ਤੋਂ 70 ਲੱਖ ਰੁਪਈਏ ਦਾ ਖਰਚਾ ਆ।
ਹਾਂ, ਔਰ ਇਹੀ ਆਪਾਂ ਸਾਡੀ ਜਿਹੜੀ ਲੀਵਰ ਅੰਮ੍ਰਿਤ ਨਾਂ ਦੀ ਦਵਾਈ ਹੈ, ਉਹ ਫਿਰ ਇਹ ਲੀਵਰ ਨੂੰ ਟਰਾਂਸਪਲਾਂਟ ਹੋਣ ਤੋਂ ਬਚਾਉਂਦੀ ਹੈ। ਇਹੀ ਲੀਵਰ ਜਿਹੜਾ ਹੈਗਾ ਨਾ, ਜਿਹੜਾ ਆਹ ਪੇਟ ਹੈ, ਇੱਥੇ ਪਾਣੀ ਭਰਨ ਲੱਗ ਜਾਂਦਾ, ਪੇਟ ਫੁੱਲ ਜਾਂਦਾ।
ਅੱਛਾ, ਇਹ ਫੁੱਲ ਜਾਂਦਾ ਆ।
ਹੁੰਦਾ ਕੀ ਹੈ ਕਿ ਇਹ ਲੀਵਰ ਜਦੋਂ ਸਰੋਸਿਸ ਹੋ ਜਾਂਦਾ, ਇਹ ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ, ਓਵਰਵਰਕ ਕਰਦਾ, ਤਾਂ ਫਿਰ ਇਹ ਪਾਣੀ ਛੱਡਣ ਲੱਗ ਜਾਂਦਾ ਚਾਰ ਚੁਫੇਰੇ, ਉਹਦੇ ਪਾਣੀ ਸਿੰਮਣ ਲੱਗ ਜਾਂਦਾ।
ਹਾਂਜੀ। ਹਾਂਜੀ।
ਉਹ ਪਾਣੀ ਸਿੰਮ ਕੇ ਆ ਪੇਟ ਦੇ ਵਿੱਚ ਇਕੱਠਾ ਹੋਣ ਲੱਗ ਜਾਂਦਾ, ਪੇਟ ਫੁੱਲਣ ਲੱਗ ਜਾਂਦਾ।
ਠੀਕ ਹੈ। ਜਾਣੀ
ਐਸਿਡ ਇਹਨੂੰ ਕਹਿੰਦੇ ਆ। ਫਿਰ ਉਹ ਪਾਣੀ ਹਰ ਹਫਤੇ 2-2 ਲੀਟਰ, 4-4 ਲੀਟਰ, ਕਈਆਂ ਦਾ ਹਫਤਿਆਂ 'ਚ 2-2 ਵਾਰ ਕੱਢਣਾ ਪੈਂਦਾ ਹੈ। ਅਮੀਨੋ ਗੈਸ ਹੁੰਦੀ ਆ ਉਹ ਫਿਰ ਇੱਥੋਂ ਜੋ ਬਣ ਕੇ ਨਾ ਦਿਮਾਗ ਨੂੰ ਚੜ੍ਹਨ ਲੱਗ ਜਾਂਦੀ ਆ।
ਔਰ ਹੀ ਹਾਂ,
ਆਹ ਬ੍ਰੇਨ ਆ ਆਪਣਾ, ਫਿਰ ਬੰਦਾ ਬੇਹੋਸ਼ ਹੋ ਜਾਂਦਾ ਆ। ਸੋ ਕਬਜ਼ ਜਦੋਂ ਹੁੰਦੀ ਹੈ, 3-3 4-4 ਦਿਨ ਬੰਦੇ ਨੂੰ ਲੈਟਰਿੰਗ ਨਹੀਂ ਆਉਂਦੀ, ਤਾਂ ਫਿਰ ਉਹ ਗੈਸ ਬਣਦੀ, ਉਹ ਗੈਸ ਦਿਮਾਗ ਨੂੰ ਚੜ੍ਹ ਜਾਂਦੀ ਹੈ, ਬੰਦਾ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲਾ ਜਾਂਦਾ, ਸਾਰਾ ਪਰਿਵਾਰ ਘਾਬਰ ਜਾਂਦਾ।
ਹਾਂ
ਬਟ ਅਸੀਂ ਜਿਸ ਦਿਨ ਤੋਂ ਦਵਾਈ ਸ਼ੁਰੂ ਕਰ ਦਿੰਦੇ ਹਾਂ, ਨਾ ਮੁੜ ਕੇ ਕਬਜ਼ ਹੁੰਦੀ ਹੈ, ਨਾ ਗੈਸ ਤੇਜ਼ਾਬ ਹੁੰਦਾ, ਨਾ ਫਿਰ ਉਹ ਬੇਹੋਸ਼ ਹੋਊਗਾ ਨਾ।
ਹਾਂਜੀ, ਨਾ ਉਹ ਬੇਹੋਸ਼ ਹੋਊਗਾ।
32 ਟ੍ਰਿਲੀਅਨ ਖਰਬ ਸੈੱਲਾਂ ਦਾ ਸਾਡਾ ਸਰੀਰ ਬਣਿਆ ਹੋਇਆ ਹੈ।
32 ਟ੍ਰਿਲੀਅਨ, ਮੈਂ ਤਾਂ ਜ਼ੀਰੋ ਆ ਵੀ ਨਹੀਂ ਪਤਾ ਲੱਗ ਰਿਹਾ ਕਿੰਨੀਆਂ ਹੁੰਦੀਆਂ ਨੇ।
ਟ੍ਰਿਲੀਅਨ ਖਰਬ ਸੈੱਲਾਂ ਦਾ, 32-36 ਟ੍ਰਿਲੀਅਨ ਖਰਬ ਸੈੱਲਾਂ ਦਾ ਸਾਡਾ ਸਰੀਰ ਬਣਿਆ ਹੋਇਆ ਹੈ ਔਰ ਸਾਰੇ ਦੇ ਸਾਰੇ ਸੈੱਲਾਂ ਦੇ ਉੱਤੇ ਕੋਲੈਸਟਰੋਲ ਦੀ ਕੋਟਿੰਗ ਹੁੰਦੀ ਹੈ।
ਹਾਂ,
ਹਰ ਬੰਦਾ ਕਹਿ ਦਿੰਦਾ ਕਿ ਕੋਲੈਸਟਰੋਲ ਮਾੜਾ ਹੈ। ਮੈਂ ਕਹਿੰਦਾ ਕੋਲੈਸਟਰੋਲ ਤੋਂ ਬਿਨਾਂ ਸਰੀਰ ਸਰਵਾਈਵ ਹੀ ਕਿਵੇਂ ਕਰ ਲੂਗਾ?
ਬਿਨਾਂ ਕੋਲੈਸਟਰੋਲ ਤੋਂ।
ਤੁਹਾਨੂੰ ਪਤਾ ਹੈ ਕਿ 80% ਤੁਹਾਡੇ ਸਰੀਰ ਦੇ ਵਿੱਚ ਜਿਹੜਾ ਕੋਲੈਸਟਰੋਲ ਹੈ, ਆਹ ਲੀਵਰ ਬਣਾਉਂਦਾ ਹੈ।
80%।
20% ਉਹ ਹੈ ਜਿਹੜਾ ਤੁਸੀਂ ਖਾਂਦੇ ਹੋ, ਉਹਦੇ ਚੋਂ ਜਿਹੜਾ ਹੈ 80% ਤਾਂ ਇਹ ਆਪ ਬਣਾਉਂਦਾ ਹੈ।
ਹਾਂ, ਇਹ ਕਿਉਂ ਬਣਾਉਂਦਾ ਫਿਰ, ਮਤਲਬ ਕੀ ਲੋੜ ਪੈ ਜਾਂਦੀ ਆ ਉਹਦੀ?
ਕੋਲੈਸਟਰੋਲ ਦੀ।
ਹਾਂ,
ਜਿੰਨੇ ਵੀ ਹੁਣ ਮੈਂ ਤੁਹਾਨੂੰ ਦੱਸਿਆ 36 ਟ੍ਰਿਲੀਅਨ ਖਰਬ ਸੈੱਲ ਹੈ, ਉਹਨਾਂ ਦੇ ਉੱਤੇ ਜਿਹੜੀ ਚਾਰ ਚੁਫੇਰ ਪਲਸਤਰ ਹੋਇਆ ਵਾ ਕਹਿ ਲਓ, ਕੋਟਿੰਗ ਕਹਿ ਲਓ, ਉਹ ਕੋਲੈਸਟਰੋਲ ਦੀ ਹੈ।
ਹੂੰ ਹੂੰ ਉਹ ਕੋਲੈਸਟਰੋਲ ਦੀ ਆ। ਉਹ ਕੀ ਕੀ ਫਾਇਦਾ ਰਹਿੰਦਾ ਹੈ ਉਹਦਾ?
ਜਿੰਨੇ ਵੀ ਆਪਣੇ ਹਾਰਮੋਨਸ ਹੈਗੇ, ਉਹਨਾਂ ਦੇ ਉੱਤੇ ਜਿਹੜੀ ਕੋਲੈਸਟਰੋਲ ਹੈ ਦੀ ਕੋਟਿੰਗ ਹੈ।
ਹੂੰ
ਵਿਟਾਮਿਨ ਡੀ ਦੇ ਉੱਤੇ ਕੋਲੈਸਟਰੋਲ ਦੀ ਕੋਟਿੰਗ ਹੈ। ਜਿੰਨੀਆਂ ਵੀ ਆਪਣੀਆਂ ਨਰਵ ਨਿਕਲਦੀਆਂ ਨੇ ਬ੍ਰੇਨ ਦੇ ਵਿੱਚੋਂ, ਨਸਾਂ ਜਿਨ੍ਹਾਂ 'ਚ ਸਿਗਨਲ ਤੇ ਕਰੰਟ ਚੱਲਦਾ, ਉਹਨਾਂ ਦੇ ਉੱਤੇ ਕੋਲੈਸਟਰੋਲ ਦੀ ਕੋਟਿੰਗ ਹੈ।
ਹੂੰ ਫਿਰ ਜਿਵੇਂ ਜਿਹੜੇ ਲੋਕੀ ਕਹਿੰਦੇ
ਤੁਸੀਂ ਬਾਰਨਿਸ਼ ਦੇਖੀ ਹੈ ਮੋਟਰ ਨੂੰ ਕਰੀ ਹੋਈ?
ਹਾਂ, ਮੈਂ ਦੇਖੀ ਆ ਬਿਲਕੁਲ, ਹਾਂਜੀ,
ਦੇਖੀਏ ਨਾ, ਉਹ ਤਾਰਾਂ ਤਾਂ ਆਪਸ ਵਿੱਚ ਜੁੜੀਆਂ ਹੁੰਦੀਆਂ ਨੇ ਸਾਰੀਆਂ।
ਹਾਂ,
ਜੇ ਉਹ ਬਾਰਨਿਸ਼ ਉੱਪਰ ਤੋਂ ਲਹਿ ਜੇ ਤਾਂ ਉਹ ਸਾਰੀ ਨਹੀਂ, ਉਹ ਸ਼ਾਰਟ ਹੋ ਜਾਂਦੀ ਹੈ।
ਖਿੰਡ ਜਾਂਦੀਆਂ ਨੇ ਬਿਲਕੁਲ, ਸ਼ਾਰਟ ਹੀ ਹੋ ਜਾਂਦੀਆਂ ਨੇ ਲਗਭਗ ਇੱਕ ਤਰ੍ਹਾਂ ਦਾ।
ਹਾਂ, ਇੱਦਾਂ ਹੀ ਆਪਣੀ ਜਿਹੜੀਆਂ ਨਰਵ ਹੈ ਉਹਨਾਂ ਦੇ ਉੱਤੇ ਕੋਲੈਸਟਰੋਲ ਦੀ ਕੋਟਿੰਗ ਹੈ।
ਹਾਂਜੀ,
ਜੇ ਕੋਟਿੰਗ ਨਾ ਹੋਵੇ, ਉਹਨੂੰ ਇਹ ਕਹਿੰਦੇ ਬ੍ਰੇਨ ਹੈਮਰੇਜ, ਜਿਹਨੂੰ ਬੈਡ ਕੋਲੈਸਟਰੋਲ ਕਹਿੰਦੇ ਆ, LDL।
ਹਾਂ, ਬੈਡ ਕੋਲੈਸਟਰੋਲ ਦੀ ਮੈਂ ਆਉਣ ਲੱਗਿਆ ਸੀਗਾ ਹੁਣ। ਹਾਂਜੀ,
ਜੇ ਉਹ ਬਾਡੀ ਦੇ ਵਿੱਚ ਨਾ ਹੋਵੇ, ਉਹਦਾ ਕੰਮ ਪਤਾ ਕੀ ਹੈ?
ਹੂੰ
ਜਿੰਨੇ ਵੀ ਸੈੱਲਾਂ ਦੀ ਰਿਪੇਅਰ ਹੋਣੀ ਆ, HDL ਜਿਹਨੂੰ ਆਪਾਂ ਵਧੀਆ ਕੋਲੈਸਟਰੋਲ ਕਹਿੰਦੇ ਆ, ਇਹਦਾ ਤਾਂ ਕੰਮ ਸਿਰਫ ਇੰਨਾ ਕੁ ਹੈ।
ਜਿੰਨੇ ਵੀ ਸੈੱਲ ਨੇ, ਹਾਂ,
ਜਿਹੜਾ LDL ਹੈ, ਜਿੰਨੇ ਸੈੱਲਾਂ ਦੀ ਰਿਪੇਅਰ ਹੋਣੀ ਹੈ, ਨਵੇਂ ਸੈੱਲ ਬਣਨੇ ਆ, ਉਹਦੀ ਮੁਰੰਮਤ ਹੋਣੀ ਹੈ, ਉਹ LDL ਨੇ ਕਰਨੀ ਹੈ।
ਉਹ LDL ਨੇ ਕਰਨੀ।
ਜਿਹੜਾ ਕੰਮ ਮੁਰੰਮਤ ਕਰਨ ਤੋਂ ਬਾਅਦ ਬਚ ਗਿਆ LDL, ਉਹ ਦੁਬਾਰਾ ਲੀਵਰ ਦੇ ਵਿੱਚ HDL ਨੇ ਲੈ ਕੇ ਆਉਣਾ ਹੈ ਰੀਸਾਈਕਲਿੰਗ ਕਰਨ ਲਈ।
ਹੂੰ ਹੂੰ
HDL ਦਾ ਸਿਰਫ ਇੰਨਾ ਕੁ ਕੰਮ ਹੈ। ਸਭ ਤੋਂ ਵੱਡਾ ਰੋਲ ਤਾਂ LDL ਦਾ ਬਾਡੀ ਦੇ ਵਿੱਚ।
ਬੈਡ ਕੋਲੈਸਟਰੋਲ ਕਹਿੰਦੇ ਨੇ ਜਿਹਨੂੰ।
ਹਾਂ, ਜਿਹਨੂੰ ਬੈਡ ਕਹਿ ਦਿੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਆਪਾਂ ਖਾਣ ਪੀਣ, ਜੀਭ ਦੀ ਲਾਲਸਾ, ਸਵਾਦ ਦੇ ਚੱਕਰ ਦੇ ਵਿੱਚ ਪਤਾ ਨਹੀਂ ਕੀ ਕੁਝ ਖਾ ਜਾਂਦੇ ਆ। ਆਪਾਂ ਇਹ ਨਹੀਂ ਵੇਖਦੇ ਕਿ ਇਹ ਸਾਡੇ ਸਰੀਰ ਵਾਸਤੇ ਖਾਣ ਯੋਗ ਹੈ ਜਾਂ ਨਹੀਂ ਹੈ। ਕਹਿੰਦੇ ਖਾਣਾ ਪੀਣਾ ਤਾਂ ਇੱਕ ਵੱਖਰੀ ਗੱਲ ਹੁੰਦੀ ਹੈ ਕਿ ਖਾਣਾ ਪੀਣਾ, ਪਚਣਾ ਤੇ ਸਰੀਰ ਨੂੰ ਲੱਗਣਾ, ਇਹ ਤਿੰਨ ਚੀਜ਼ਾਂ ਦੇ ਉੱਤੇ, ਤਿੰਨ ਚਾਰ ਚੀਜ਼ਾਂ ਦੇ ਉੱਤੇ ਸਿਧਾਂਤ ਜਿਹੜਾ ਚੱਲਦਾ ਹੁੰਦਾ। ਪਰ ਆਪਾਂ ਸਿਰਫ ਖਾਣ ਵੱਲ ਧਿਆਨ ਦਿੰਦੇ ਹਾਂ। ਆਪਾਂ ਸੋਚਦੇ ਹਾਂ ਕਿ ਸਿਰਫ ਢਿੱਡ ਭਰਨਾ ਹੀ ਸਰੀਰ ਵਾਸਤੇ ਬਹੁਤ ਹੁੰਦਾ ਆ, ਇਹ ਬਸ ਠੀਕ ਆ, ਮੈਨੂੰ ਭੁੱਖ ਨਹੀਂ ਲੱਗ ਰਹੀ ਤਾਂ ਗੱਲ ਖਤਮ ਆ, ਮੈਂ ਆਹ ਫਲਾਣੀ ਚੀਜ਼ ਖਾ ਲਈ, ਮੈਂ ਸਪਰਿੰਗ ਰੋਲ ਖਾ ਲਈ, ਮੈਂ ਬਰਗਰ ਖਾ ਲਿਆ, ਮੈਂ ਪਾਣੀ ਉਹ ਪੀ ਗਿਆ, ਪਤਾ ਨਹੀਂ ਕਿਹੜੇ ਕੋਲਡ ਡਰਿੰਕ ਸ਼ੋਲਡ ਡਰਿੰਕ, ਪਤਾ ਨਹੀਂ ਬਹੁਤ ਕੁਛ ਐਸਾ ਵੈਸਾ ਖਾ ਜਾਂਦੇ ਹਾਂ। ਪਰ ਇਹ ਨਹੀਂ ਸੋਚਦੇ ਕਿ ਇਹ ਸਾਡੇ ਸਰੀਰ ਵਾਸਤੇ ਲਾਹੇਵੰਦ ਹੈ ਜਾਂ ਨਹੀਂ ਹੈ। ਬੇਸ਼ੱਕ ਆਪਾਂ ਇੱਕ ਵਧੀਆ ਉਮਰ 'ਚ ਹੁੰਦੇ ਹਾਂ, ਉਦੋਂ ਸਰੀਰ ਝੱਲ ਲੈਂਦਾ, ਕਿਸੇ ਉਮਰ 'ਤੇ ਜਾਂ ਕਿਸੇ ਸਮੇਂ 'ਤੇ ਜਾ ਕੇ ਸਰੀਰ ਨਹੀਂ ਝੱਲਦਾ, ਫਿਰ ਆਪਾਂ ਕੀ ਕਰਾਂਗੇ? ਉਦੋਂ ਆਪਾਂ ਨਹੀਂ ਸੋਚਦੇ, ਇੱਕੋ ਦਮ ਹੀ ਸਰੀਰ ਡਿੱਗਦਾ ਆ। ਸਾਡੇ ਨਾਲ ਇਸੇ ਟੌਪਿਕ ਦੇ ਉੱਤੇ ਗੱਲਬਾਤ ਕਰਨ ਵਾਸਤੇ ਹਰਜੀਤ ਸਿੰਘ ਮਾਵੀ ਜੀ ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, thank you ਜੀ, ਬਹੁਤ ਵਧੀਆ ਜੀ।
ਸਿਹਤ ਕਿੱਦਾਂ? ਸਰ ਗੱਲ ਆ ਜਾਂਦੀ ਹੈ ਖਾਣਾ ਪੀਣਾ, ਪਚਣਾ ਤੇ ਸਰੀਰ ਨੂੰ ਲੱਗਣਾ, ਇਹ ਤਿੰਨ ਚਾਰ ਚੀਜ਼ਾਂ ਵੱਲ ਮੈਂ ਨਾ ਆਪਾਂ ਸਿਰਫ ਧਿਆਨ ਦਿੰਦੇ ਹਾਂ ਕਿ ਖਾ ਲਿਆ, ਹੁਣ ਉਹ ਸਰੀਰ ਨੇ ਪਚਾਇਆ ਨਹੀਂ ਪਚਾਇਆ, ਸਰੀਰ ਨੂੰ ਲੱਗਿਆ, ਕੀ ਲਾਭ ਦਿੱਤਾ ਕੀ ਹਾਨੀ ਦਿੱਤੀ, ਇਹਦੇ ਵੱਲ ਲੋਕੀ ਧਿਆਨ ਨਹੀਂ ਦਿੰਦੇ।
ਜੀ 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 ਜੀ
ਕਿਉਂ, ਕੀ ਲੱਗਦਾ?
ਜੀ। ਸਰ, ਇਹ ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ ਆ। ਅਗਰ ਅਸੀਂ ਆਪਣੇ ਸਰੀਰ ਨੂੰ ਸਟੱਡੀ ਕਰਨ ਲੱਗ ਜਾਈਏ ਤਾਂ ਤੁਹਾਨੂੰ ਉਹਦੇ ਚੋਂ ਵੀ ਕੁਦਰਤ ਦੇ ਦਰਸ਼ਨ ਹੋ ਸਕਦੇ ਆ।
ਉਹਦੇ ਚੋਂ ਵੀ।
ਉਹਦੇ ਚੋਂ ਵੀ ਤੁਸੀਂ ਹੈਰਾਨ ਰਹਿ ਜਾਓਗੇ ਕਿ ਅਸੀਂ ਇੰਨਾ ਧੱਕਾ ਕਰਦੇ ਹਾਂ ਆਪਣੇ ਸਰੀਰ ਦੇ ਨਾਲ, ਇੰਨੀਆਂ ਗਲਤ ਚੀਜ਼ਾਂ ਖਾਂਦੇ ਹਾਂ ਅਸੀਂ।
ਹਾਂ।
ਮੈਂ ਕਈ ਵਾਰ ਸੋਚਦਾ ਵੀ ਇਹ ਤਾਂ ਬਣਾਇਆ ਉਸ ਪਰਮਾਤਮਾ ਨੇ ਹੈ, ਤਾਂ ਕਰਕੇ ਇੰਨਾ ਕੁਛ ਝੱਲੀ ਜਾਂਦਾ। ਜੇ ਕਿਸੇ ਆਮ ਬੰਦੇ ਨੇ ਇਹਦੀ ਕੋਈ ਬਣਾਇਆ ਹੁੰਦਾ ਤਾਂ ਇਹ 2 ਮਿੰਟ ਵੀ ਨਾ ਚੱਲਦਾ। ਮਤਲਬ ਇੱਦਾਂ ਆਪਾਂ ਕਰ ਦਿੰਦੇ ਹਾਂ ਕਈ ਵਾਰ ਤਾਂ ਵੀ ਪੈਟਰੋਲ ਗੱਡੀ ਦੇ ਵਿੱਚ ਡੀਜ਼ਲ ਪਾਉਣ ਵਾਲੀ ਗੱਲ ਵੀ ਉਹ ਵੀ ਝੱਲ ਲੈਂਦਾ ਹੈ।
ਉਹੀ ਉਹ ਵੀ ਕਰ ਦਿੰਦੇ ਆ। ਹਾਂ।
ਤੁਸੀਂ ਦੇਖ ਲਓ ਵੀ ਜਦੋਂ ਆਪਾਂ ਖਾਣਾ ਖਾਂਦੇ ਹਾਂ, ਕੋਈ ਵੀ ਚੀਜ਼ ਅਸੀਂ ਮੂੰਹ ਦੇ ਵਿੱਚ ਜਦੋਂ ਜੀਭ 'ਤੇ ਰੱਖਦੇ ਹਾਂ, ਉੱਥੋਂ ਪਰਮਾਤਮਾ ਦੀ ਖੇਡ ਸ਼ੁਰੂ ਹੋ ਜਾਂਦੀ ਹੈ, ਉੱਥੋਂ ਸ਼ੁਰੂ ਹੋ ਜਾਂਦੀ ਹੈ।
ਉੱਥੋਂ ਹੀ।
ਜਦੋਂ ਤੁਸੀਂ ਖਾਣਾ ਖਾਂਦੇ ਹੋ, ਜੀਭ ਦੇ ਵਿੱਚ ਇੱਕ ਰਸ ਪੈਦਾ ਹੁੰਦਾ ਹੈ।
ਹੂੰ ਹੂੰ
ਤੁਸੀਂ ਬੱਚਿਆਂ ਦੇ ਵਿੱਚ ਇਹ ਚੀਜ਼ ਨੂੰ ਜ਼ਿਆਦਾਤਰ ਦੇਖ ਸਕਦੇ ਹੋ, ਜੇ ਬੱਚੇ ਨੂੰ ਕੋਈ ਖਾਣ ਨੂੰ ਚੀਜ਼, ਮੂੰਹ 'ਚੋਂ ਲਾਲ ਵੀ ਬੱਚੇ ਦੇ ਗਿਰ ਜਾਂਦੀ ਹੈ।
ਹੂੰ
ਉਹ ਲਾਲ ਕੌਣ ਬਣਾਉਂਦਾ ਹੈ? ਉਹ ਪਰਮਾਤਮਾ ਬਣਾਉਂਦਾ ਹੈ। ਅਸਲ ਉਹ ਕੋਈ ਉੱਦਾਂ ਹੀ ਚੀਜ਼ ਨਹੀਂ ਹੁੰਦੀ, ਉਹ ਪਰਮਾਤਮਾ ਨੇ ਜਿਸ ਚੀਜ਼ ਨੂੰ ਖਾਣ ਨੂੰ ਤੁਹਾਡਾ ਮਨ ਕਰਦਾ, ਉਹਨੂੰ ਹਜ਼ਮ ਕਰਨ ਦੇ ਲਈ ਉਹ ਸਲਾਈਵਾ ਬਣਦਾ।
ਹੂੰ ਉਹ ਤਿਆਰ ਕਰਦਾ ਆ।
ਮੂੰਹ 'ਚ ਚੀਜ਼ ਪਾਉਂਦੀ ਸਾਰ ਉਹ ਸਲਾਈਵਾ ਤਿਆਰ ਹੋ ਜਾਂਦਾ, ਇੱਥੋਂ ਖੇਡ ਸ਼ੁਰੂ ਹੋ ਜਾਂਦਾ ਹਜ਼ਮ ਹੋਣ ਦਾ।
ਤਾਂ ਹੀ ਉਹ ਗੱਲ ਕਹਿੰਦੇ ਨੇ ਕਿ ਭਾਈ ਇਹ ਚੀਜ਼ ਬੜੀ ਸਵਾਦ ਲੱਗਦੀ ਆ, ਦੇਖਦੇ ਮੂੰਹ 'ਚ ਪਾਣੀ ਆ ਗਿਆ।
ਹਾਂ, ਜਿਵੇਂ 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 ਹਾਂ ਜਿਵੇਂ ਜਿਵੇਂ ਅੱਗੇ ਅੱਗੇ ਖਾਣਾ ਜਾਂਦਾ, ਆਪਾਂ ਅੱਜ ਥੋੜ੍ਹਾ ਜਿਹਾ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ।
ਕਈ ਵਾਰ ਇੱਥੇ ਆ ਕੇ ਕਈ ਸੱਜਣ ਜਾਂ ਪੇਸ਼ੈਂਟ ਆ ਕੇ ਸਵਾਲ ਪੁੱਛਦੇ ਆ ਕਿ ਆਯੁਰਵੇਦ ਦੇ ਵਿੱਚ ਇੱਕ ਸ਼ਬਦ ਵਰਤਿਆ ਜਾਂਦਾ ਜਠਰ ਅਗਨੀ। ਅਗਨੀ।
ਅਗਨੀ ਮਤਲਬ ਅੱਗ।
ਅੱਗ ਵੀ ਕਿਆ ਸਰੀਰ ਦੇ ਵਿੱਚ ਕਿਤੇ ਜਗ੍ਹਾ ਤੇ ਅੱਗ ਬਲਦੀ ਹੈ ਜਿੱਥੇ ਖਾਣਾ ਪੱਕਦਾ?
ਲੋਕਾਂ ਨੂੰ ਇਹੀ ਲੱਗਦਾ ਕਿ ਸਰੀਰ ਤੋਂ ਬਾਅਦ ਨਾਲ ਦੀ ਨਾਲ ਪਾਣੀ ਪੀਣ ਨਾਲ ਭਾਈ ਉਹ ਅੱਗ ਬੁੱਝ ਜਾਂਦੀ ਹੈ।
ਅੱਗ ਬੁੱਝ ਜਾਂਦੀ ਹੈ। ਅਸਲ ਉਹ ਅੱਗ ਨਹੀਂ ਬਲਦੀ। ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਖਾਣਾ ਸਾਡੇ ਪੇਟ ਦੇ ਵਿੱਚ ਜਾਂਦਾ ਸਿੱਧਾ। ਪਹਿਲਾਂ ਸਟਮਕ ਜਿਹਨੂੰ ਆਪਾਂ ਕਹਿੰਦੇ ਹਾਂ ਪੇਟ ਦੇ ਵਿੱਚ ਜਦੋਂ ਜਾਂਦਾ ਖਾਣਾ ਤਾਂ ਉੱਥੇ ਇੱਕ ਗੈਸਟ੍ਰਿਕ ਗਲੈਂਡ ਹੈ ਜਿਹਨੇ ਇੱਕ ਐਸਿਡ ਛੱਡਣਾ,
ਜੀ, ਉਹਨੇ ਇੱਕ ਐਸਿਡ ਬਣਾਉਣਾ ਹੈ
ਜਿਹਨੂੰ HCl ਕਹਿ ਦਿੰਦੇ ਆ, ਹਾਈਡਰੋਕਲੋਰਿਕ ਐਸਿਡ ਰਿਲੀਜ਼ ਕਰਨਾ ਉਹਨੇ। ਜਦੋਂ ਉਹ ਰਿਲੀਜ਼ ਕਰਦਾ ਤਾਂ ਉਹ ਖਾਣੇ ਨੂੰ ਤੋੜਦਾ।
ਅੱਛਾ, ਉਹਨੂੰ ਤੋੜਨਾ ਸ਼ੁਰੂ ਕਰ ਪਕਾਉਣਾ ਸ਼ੁਰੂ ਕਰ ਦਿੰਦਾ ਜਾਂ ਤੋੜਨਾ ਸ਼ੁਰੂ ਕਰ ਦਿੰਦਾ।
ਪਕਾਉਂਦਾ, ਉਹਦਾ ਇੱਕ ਗਲੂਕੋਜ਼ ਮੰਨ ਲਓ ਲਿਕੁਇਡ ਫਾਰਮ ਦੇ ਵਿੱਚ ਆ ਜਾਂਦਾ, ਹਾਂ, ਤਰਲ ਬਣਾ ਦਿੰਦਾ।
ਤਰਲ ਪਦਾਰਥ ਬਣਾ ਦਿੰਦਾ ਉਹਨੂੰ।
ਉਸ ਤੋਂ ਬਾਅਦ ਫਿਰ ਖਾਣਾ ਜਾਂਦਾ ਹੈ ਛੋਟੀ ਆਂਤ ਦੇ ਵਿੱਚ।
ਛੋਟੀ ਆਂਤ ਦੇ ਜਿਹੜੀਆਂ ਆਪਾਂ 7ਵੀਂ 8ਵੀਂ ਕਲਾਸ 'ਚ ਬੁੱਕਾਂ 'ਚ ਪੜ੍ਹਦੇ ਰਹੇ ਸੀ, ਬੁੱਕਸ ਦੇ ਵਿੱਚ ਪੜ੍ਹਿਆ ਹੈ
ਛੋਟੀ ਆਂਤ ਉੱਥੇ ਫਿਰ ਫੈਟ ਨੂੰ ਵੱਖਰੇ ਕਰਨਾ ਹੁੰਦਾ ਹੈ।
ਅੱਛਾ, ਫੈਟ ਨੂੰ ਵੱਖਰਾ ਕਰ
ਤੁਸੀਂ ਇਹ ਦੇਖ ਲਓ ਵੀ ਕਿੱਡਾ ਵੱਡਾ ਸਿਸਟਮ ਹੈ।
ਮੈਂ ਉਹੀ ਦੇਖ ਰਿਹਾ ਕਿ ਇਕੱਲੇ ਇਕੱਲੇ ਹਿਸਾਬ ਨਾਲ ਕੰਮ ਚੱਲ ਰਿਹਾ।
ਇਹਨੇ ਉਹਦੇ ਚੋਂ ਉਸੇ ਇੱਕ ਬੁਰਕੀ ਦੇ ਵਿੱਚੋਂ ਪ੍ਰੋਟੀਨ ਕੱਢਣਾ, ਉਸੇ ਚੋਂ ਆਇਰਨ ਕੱਢਣਾ, ਉਸੇ ਚੋਂ ਕੈਲਸ਼ੀਅਮ ਕੱਢਣਾ, ਉਸੇ ਚੋਂ ਸਾਰੇ ਜਿਹੜੇ ਤੁਹਾਡੇ ਬਾਡੀ ਦੇ ਵਿੱਚ ਸੈੱਲ ਨਿਰਮਾਣ ਹੋਣਾ, ਉਹਦੇ ਚੋਂ ਹੀ ਤੁਹਾਡਾ ਕੋਲੇਸਟ੍ਰੋਲ ਕੱਢਣਾ, ਸਾਰਾ ਕੁਝ ਉਹਦੇ ਚੋਂ ਹੀ ਕੱਢਣਾ।
ਯਾਨੀ ਕੁਦਰਤ ਨੇ ਦੇਖੋ ਐ ਨਹੀਂ ਹੈਗਾ ਕਿ ਜਿਵੇਂ ਇਨਸਾਨ ਨੇ ਤਾਂ ਸੈਂਸਰ ਲਾਏ ਹੁੰਦੇ ਨੇ, ਉਹਨੇ ਆਪਣੇ ਆਪ ਹੀ ਕੁਦਰਤੀ ਸੈਂਸਰ
ਵੱਖਰਾ ਕਰਨਾ, ਹੁਣ ਲੱਗਦਾ ਤੁਹਾਨੂੰ ਕੁਦਰਤ ਦੇ ਦਰਸ਼ਨ ਹੁੰਦੇ ਲੱਗਦੇ?
ਹੋਰ ਕੀ ਮੈਂ ਬਿਲਕੁਲ ਐ ਲੱਗ ਰਿਹਾ
ਹੈ। ਹੁੰਦਾ। ਇੱਥੇ ਜਾ ਕੇ ਫਿਰ ਜਿਹੜਾ ਲੀਵਰ ਹੈ ਸਾਡਾ, ਲੀਵਰ ਨੇ ਇੱਕ ਜੂਸ ਤਿਆਰ ਕੀਤਾ ਹੁੰਦਾ ਜਿਹਨੂੰ ਵੈਲ ਜੂਸ ਕਹਿੰਦੇ ਆ।
ਅੱਛਾ, ਉਹਨੇ ਪਹਿਲਾਂ ਹੀ ਤਿਆਰ ਕੀਤਾ ਪਿਆ।
ਹਾਂ, ਉਹ ਤਿਆਰ ਕਰਕੇ ਰੱਖਿਆ ਹੁੰਦਾ ਗਾਲ ਬਲੈਡਰ ਦੇ ਵਿੱਚ। ਉਹ ਕਹਿੰਦਾ ਵੀ ਹਰ ਵਕਤ ਮੈਂ ਇਹਨੂੰ ਤਿਆਰ ਥੋੜੀ ਕਰੀ ਜਾਊਂਗਾ। ਉਹਨੇ ਗਾਲ ਬਲੈਡਰ ਦੇ ਵਿੱਚ ਸਟੋਰ ਕਰਕੇ ਰੱਖਿਆ ਹੁੰਦਾ। ਫਿਰ ਗਾਲ ਬਲੈਡਰ ਉਹਨੂੰ ਰਿਲੀਜ਼ ਕਰਦਾ। ਇਸੇ ਨੂੰ, ਇਸੇ ਐਸਿਡ ਨੂੰ, ਇਸੇ ਜੂਸ ਨੂੰ ਜਠਰ ਅਗਨੀ ਕਹਿੰਦੇ ਆ। ਇਹ ਇੰਨਾ ਕੁ ਐਸਿਡਿਕ ਹੁੰਦਾ ਹੈ, ਇੰਨਾ ਕੁ ਐਸਿਡਿਕ ਹੁੰਦਾ ਹੈ ਵੀ ਇਹ ਖਾਣੇ ਨੂੰ ਪੂਰੀ ਤਰ੍ਹਾਂ ਪਚਾ ਦਿੰਦਾ ਹੈ।
ਜਿਹੜਾ ਲੀਵਰ ਜਿਹੜਾ ਐਸਿਡ ਰਿਲੀਜ਼
ਕਰਨਾ। ਤੇ ਉਹ ਜਦੋਂ ਰਿਲੀਜ਼ ਹੁੰਦਾ ਫਿਰ ਉੱਥੇ ਇਹ ਸਾਰੀਆਂ ਚੀਜ਼ਾਂ ਵੱਖਰੀਆਂ ਵੱਖਰੀਆਂ, ਫੈਟ ਵੱਖਰੀ ਹੋ ਜਾਂਦੀ ਹੈ, ਪ੍ਰੋਟੀਨ, ਕੈਲਸ਼ੀਅਮ, ਆਇਰਨ, ਹੱਡੀਆਂ ਤੱਕ, ਵਿਟਾਮਿਨ ਡੀ। ਅੱਛਾ, ਹੁਣ ਇੱਥੇ ਵਿਟਾਮਿਨ ਡੀ ਦਾ ਕੀ ਰੋਲ ਹੈ ਦੇਖ ਲਓ। ਜੇ ਤੁਹਾਡੀ ਬਾਡੀ 'ਚ ਵਿਟਾਮਿਨ ਡੀ ਦੀ ਕਮੀ ਹੈ, ਕਈ ਸਾਡੇ ਔਰਗਨ, ਕਈ ਸੈੱਲ ਇਦਾਂ ਦੇ ਨੇ ਜਿਨ੍ਹਾਂ ਦਾ ਕੰਮ ਢੋ ਢੁਆਈ ਦਾ ਹੀ ਅੰਦਰ ਹਰ ਵਕਤ ਚੱਲਦਾ ਰਹਿੰਦਾ, ਹਰ ਵਕਤ। ਵਿਟਾਮਿਨ ਡੀ ਨੇ ਜਿਹੜਾ ਕੈਲਸ਼ੀਅਮ, ਹੁਣ ਤੁਸੀਂ ਰੋਟੀ ਖਾਧੀ, ਉਹਦੇ 'ਚੋਂ ਜਿਹੜਾ ਕੈਲਸ਼ੀਅਮ ਬਣਿਆ, ਵਿਟਾਮਿਨ ਡੀ ਨੇ ਚੱਕ ਕੇ ਹੱਡੀਆਂ ਤੱਕ ਲੈ ਕੇ ਜਾਣਾ ਉਹਨੂੰ,
ਤੇ ਉਹ ਸਰੀਰ ਦੇ ਦੇਖ ਲਓ ਕਿਹੜੇ
ਟਰੈਵਲ ਕਰਦਾ ਅੰਦਰ ਵਿਟਾਮਿਨ ਡੀ। ਤੁਸੀਂ ਜਿੰਨਾ ਮਰਜ਼ੀ ਕੈਲਸ਼ੀਅਮ ਖਾ ਲਓ, ਜੇ ਵਿਟਾਮਿਨ ਡੀ ਦੀ ਕਮੀ ਹੈ ਤਾਂ ਹੱਡੀਆਂ ਤੱਕ ਜਾਊਗਾ ਹੀ ਨਹੀਂ।
ਅੱਛਾ, ਫਿਰ ਜਾਊਗਾ ਹੀ ਨਹੀਂ।
ਜਾਊਗਾ ਹੀ ਨਹੀਂ।
ਮੈਂ ਕਹਿੰਦਾ
ਸਟੋਨ ਬਣਦੇ ਜਿਹੜੇ ਲੋਕਾਂ ਦੇ।
ਅੱਛਾ, ਜਿਹੜਾ ਸਟੋਨ ਬਣਦਾ ਉਹ ਇਸੇ ਚੀਜ਼ ਕਰਕੇ
ਰਹਿਣਾ ਤਾਂ ਸਰੀਰ 'ਚ ਹੈ ਨਾ ਉਹਦਾ ਕੋਈ। ਜੇ ਤਾਂ ਹੁਣ ਉਹ ਟਰੈਵਲ ਵਿਟਾਮਿਨ ਡੀ ਤੁਹਾਡੇ ਪੂਰਾ, ਫਿਰ ਤਾਂ ਉਹਨੇ ਹੱਡੀਆਂ ਤੱਕ ਪਹੁੰਚਾਤਾ, ਸਹੀ ਜਗ੍ਹਾ ਤੇ ਚਲਾ ਗਿਆ। ਨਹੀਂ ਉਹ ਰੁਕ ਗਿਆ ਕਿਤੇ, ਜਿੱਥੇ ਉਹ ਰੁਕ ਗਿਆ ਉਦੋਂ ਸਟੋਨ ਬਣ ਗਿਆ।
ਯਾਨੀ ਇਹ ਪ੍ਰਕਿਰਿਆ ਹਰ ਇੱਕ ਚੀਜ਼ ਨਾਲ ਜੁੜੀ ਹੋਈ ਹੈ।
ਹੁੰਦੇ ਕੁਦਰਤ ਦੇ ਦਰਸ਼ਨ ਹਾਂ, ਆਪਾਂ ਦਿਖਾਈ ਦਿੰਨੇ ਆ ਸਾਰਾ।
ਆ ਬਿਲਕੁਲ, ਹਾਂ।
ਹਨਾ, ਆਹ ਦੇਖੋ, ਆਹ ਇੱਕ ਹਿਊਮਨ ਟੋਰਸੋ ਹੈ ਜਿਹਦੇ ਵਿੱਚ ਸਾਰੇ ਆਰਗਨ ਇੱਥੋਂ ਆਪਾਂ ਸ਼ੁਰੂ ਹੋ ਜਾਂਦੇ ਹਾਂ। ਇੱਥੋਂ ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਆਹ ਸਾਡੀ ਜੀਭ ਹੈ ਜਿੱਥੇ ਇਹ ਸਾਰਾ ਸਲਾਈਵਾ ਤਿਆਰ ਹੋ ਜਾਂਦਾ ਹੈ। ਠੀਕ ਹੈ। ਆਹ ਸਾਡਾ ਸਟਮਕ ਹੈ, ਪੇਟ ਹੈ।
ਆ ਜਿਹੜਾ ਅੰਦਰ, ਹਾਂ, ਇਹ ਸਟਮਕ, ਹਾਂ।
ਹਨਾ? ਆਹ ਪੇਟ ਹੈ, ਆਹ ਛੋਟੀ ਆਂਤ ਹੈ, ਆਹ ਬੜੀ ਆਂਤ ਹੈ, ਆਹ ਲੀਵਰ ਹੈ, ਆਹ ਸਾਡੇ ਫੇਫੜੇ ਨੇ, ਆਹ ਸਾਡਾ ਹਾਰਟ ਹੈ।
ਆਹ ਹਾਰਟ ਆ ਵਿਚਾਲੇ।
ਹਾਂ, ਗੁਰਦੇ ਕਿੱਥੇ ਨੇ?
ਹਾਂ, ਮੈਂ ਵੀ ਉਹੀ ਦੇਖ ਰਿਹਾ ਸੀ, ਗੁਰਦੇ ਕਿੱਥੇ ਰਹਿ ਗਏ?
ਗੁਰਦੇ ਬਹੁਤ ਨਾ, ਜਦ ਤੁਸੀਂ ਦੇਖਿਆ ਵੀ ਗੁਰਦਿਆਂ ਦੇ ਵਿੱਚ ਪੱਥਰੀ ਹੁੰਦੀ ਹੈ, ਪਿੱਠ 'ਚ ਨੂੰ ਕਾਹਤੇ ਦਰਦ ਆਉਂਦਾ ਹੁੰਦਾ ਹੈ? ਗੁਰਦੇ ਬਿਲਕੁਲ ਇਹ ਬੜੀ ਆਂਤ ਦੇ ਪਿੱਛੇ ਸਟੋਰ ਕਰੇ ਹੋਏ ਪਸਲੀਆਂ ਦੇ ਵੀ ਥੱਲੇ। ਮੈਂ ਤੁਹਾਨੂੰ ਦਿਖਾਵਾਂ।
ਬਿਲਕੁਲ।
ਆਹ ਕੱਢ ਲੈਂਦੇ।
ਇਹਦਾ ਆਪਾਂ ਸਾਰੇ ਆਰਗਨ ਮਤਲਬ, ਅੱਛਾ, ਇਹ ਖੁੱਲ ਜਾਂਦੇ।
ਆਹ ਦੇਖੋ, ਆਹ ਸਾਡੀ ਬੜੀ ਆਂਤ ਹੈ, ਆਹ ਸਾਡਾ ਪੇਟ ਹੈ ਜਿੱਥੇ ਖਾਣਾ ਜਾਂਦਾ ਹੈ।
ਜਾਣੀ ਸਭ ਤੋਂ ਪਹਿਲਾਂ ਪੇਟ, ਜਿਵੇਂ ਪੇਟ ਦਰਦ ਹੁੰਦਾ ਜਾਂ
ਇੱਥੋਂ ਸ਼ੁਰੂ ਹੋ ਜਾਂਦਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸਲਾਈਵਾ। ਇੱਥੋਂ ਸ਼ੁਰੂ ਹੋ ਜਾਂਦਾ ਹੈ, ਇੱਥੋਂ ਸ਼ੁਰੂ ਹੋ ਕੇ ਇਹ ਪੇਟ ਦੇ ਵਿੱਚ ਆ ਜਾਂਦਾ, ਇੱਥੇ ਸਾਡਾ ਪੇਟ ਹੁੰਦਾ ਹੈ। ਆਹ ਸਾਡੇ ਦੋਨੋਂ ਗੁਰਦੇ ਨੇ, ਆਹ ਦੇਖੋ।
ਅੱਛਾ, ਇਹ ਦੋ ਗੁਰਦੇ ਨੇ ਆਪਣੇ। ਹਾਂਜੀ।
ਆਹ ਸਾਡਾ ਲੀਵਰ ਹੈ।
ਅੱਛਾ, ਇਹ ਲੀਵਰ ਆਈ।
ਹਾਂਜੀ।
ਤੇ ਇਹ ਜਿਹੜੇ ਆਪਾਂ ਦੇਖ ਸਕਦੇ ਹਾਂ, ਜਿਵੇਂ ਜਿਹੜੇ ਪਿੱਛੇ ਦੋ ਗੁਰਦੇ ਦਿਖ ਰਹੇ ਨੇ, ਜਿਹੜੀ ਆਪਾਂ ਕਹਿੰਦੇ ਹਾਂ ਕਿ ਪਥਰੀ ਹੋ ਗਈ ਜਾਂ ਉੱਦਾਂ ਦੀਆਂ ਦਿੱਕਤਾਂ ਆਉਂਦੀਆਂ ਨੇ।
ਆਹ ਹੈ ਗਾਲ ਬਲੈਡਰ। ਇਹ ਯੈਲੋ ਰੰਗ ਦਾ ਐਸਿਡ ਹੈ ਜਿਹੜਾ ਬੈਲ ਜੂਸ, ਉਹ ਛੱਡਦਾ ਫਿਰ ਇਹਦੇ ਵਿੱਚ।
ਅੱਛਾ, ਜਿਹੜੀ ਛੋਟੀ ਆਂਤ।
ਛੋਟੀ ਆਂਤ ਦੇ ਵਿੱਚ। ਇਹ ਲੀਵਰ ਨੇ ਇੱਥੇ ਸਟੋਰ ਕਰਕੇ ਰੱਖਿਆ ਹੁੰਦਾ ਹੈ ਇਹਦੇ ਵਿੱਚ। ਇੱਥੋਂ ਫਿਰ ਇਹਦੇ ਨਾਲ ਇੰਟਰਕਨੈਕਟ ਹੁੰਦੀ ਹੈ, ਅੰਦਰੋਂ ਪਾਈਪ ਜੁੜੀ ਹੁੰਦੀ ਹੈ। ਇੱਥੇ ਜਾ ਕੇ ਛੱਡਦਾ, ਫਿਰ ਇੱਥੇ ਜਾ ਕੇ ਉਹ ਬਿਲਕੁਲ ਫੈਟ ਵੱਖਰੀ, ਸਾਰਾ ਕੁਝ ਵੱਖਰਾ ਹੋ ਜਾਂਦਾ। ਉਹ ਤੋਂ ਬਾਅਦ ਜਿਹੜਾ ਖਾਣਾ ਆ ਫਿਰ ਬੜੀ ਆਂਤ ਦੇ ਵਿੱਚ ਆ ਜਾਂਦਾ ਹੈ।
ਅੱਛਾ, ਫਿਰ ਇਸ ਤੋਂ ਛੋਟੀ ਆਂਤ ਤੋਂ ਬਾਅਦ ਬੜੀ ਆਂਤ ਦੇ ਵਿੱਚ
ਬੜੀ ਆਂਤ ਚ ਆ ਜਾਂਦਾ ਹੈ। ਬੜੀ ਆਂਤ ਦੇ ਵਿੱਚ ਇਹਦੇ ਚ ਫਿਰ ਕਾਫੀ ਨਮੀ ਹੁੰਦੀ ਹੈ, ਪਾਣੀ ਹੁੰਦਾ ਆ।
ਅੱਛਾ ਜੀ।
ਹਨਾ, ਉਹ ਸੈੱਲਾਂ ਨੇ ਇੱਕ ਬਹੁਤ ਬਰੀਕ ਸੈੱਲ ਜਿਹੜੇ ਹੁੰਦੇ ਆ, ਉਹਨਾਂ ਦੇ ਅੰਦਰ ਕਰੰਟ ਘੁੰਮਦਾ ਹੁੰਦਾ ਹੈ। ਤੇ ਇੱਥੋਂ ਉਹ ਪਾਣੀ ਨੂੰ ਵੱਖਰਾ ਕਰ ਲੈਂਦੇ ਨੇ। ਤੇ ਇੱਥੇ ਨੂੰ ਆ ਕੇ ਫਿਰ ਸਾਰਾ ਜਿਹੜਾ ਇਹ 9 ਮੀਟਰ ਦਾ ਏਰੀਆ ਬਣਦਾ ਸਾਰਾ।
9 ਮੀਟਰ, ਜਾਣੀ ਇੱਕ ਚੀਜ਼ ਆਪਾਂ ਜਦੋਂ ਖਾਂਦੇ ਆ, ਉਹ 9 ਮੀਟਰ ਤੱਕ ਟਰੈਵਲ ਕਰੀ ਜਾਂਦੀ ਹੁੰਦੀ ਅੰਦਰ।
ਆਹ ਦੇਖੋ ਕਿੰਨਾ ਹੈ ਨਾ, ਛੋਟੀ ਆਂਤ ਕਿੰਨੇ ਬਲ ਨੇ ਆਹ। ਇਹਦੇ ਟਰੈਵਲ ਕਰਨ ਦਾ ਮਕਸਦ ਹੈ
ਇਹਦਾ ਕੀ ਮਕਸਦ ਹੈ ਇਹ?
ਇਹ ਸਿੱਧਾ ਹੀ ਜਾ ਕੇ ਹਜ਼ਮ ਨਹੀਂ ਹੋ ਜਾਂਦਾ।
ਹਾਂ,
ਇੱਥੇ ਇਹਦੇ ਵਿੱਚ ਬਹੁਤ ਕੁਝ ਹੈਗਾ, ਕਿੰਨੇ ਹੀ ਕਰੋੜਾਂ ਸੈੱਲ ਨੇ ਜਿਹੜੇ ਖਾਣੇ ਨੂੰ ਡਾਈਜੈਸਟ ਕਰਦੇ ਆ, ਹਰ ਚੀਜ਼ ਵੱਖਰੀ ਵੱਖਰੀ ਕਰਦੇ ਆ। ਤੇ ਆਹ ਦੇਖ ਲਓ ਤੁਸੀਂ, ਆਹ ਸਾਡੀਆਂ ਦੋਨੋਂ ਕਿਡਨੀਆਂ ਹੈਗੀਆਂ ਤੇ ਆਹ ਉਹ ਲੀਵਰ ਹੈ।
ਆਹ ਦੋਨੋਂ ਕਿਤਨੇ?
ਜਦੋਂ ਟਰਾਂਸਪਲਾਂਟ ਦੀ ਆਪਾਂ ਗੱਲ ਕਰਦੇ ਹਾਂ, ਲੀਵਰ ਖਰਾਬ ਹੋ ਜਾਂਦਾ।
ਹਾਂ ਬਿਲਕੁਲ, ਮੈਂ ਟਰਾਂਸਪਲਾਂਟ ਹੁਣ ਜਿਹੜੀ ਐਡਾ ਬੜਾ ਲਈ।
ਇਹ 1.5 ਕਿਲੋ ਦਾ ਹੁੰਦਾ ਆ
ਅੱਛਾ, ਇਹਦਾ ਵਜਨ ਜਿਹੜਾ ਹੈ 1.5 ਕਿਲੋ ਦਾ ਹੁੰਦਾ।
ਤਕਰੀਬਨ, ਹਰ ਇੱਕ ਬੰਦੇ ਦੇ ਅੰਦਰ 1.5 ਕਿਲੋ ਦੇ ਕਰੀਬ ਹੁੰਦਾ ਹੈ। ਇਹਨੂੰ ਇੱਥੋਂ ਕੱਟ ਲੈਂਦੇ ਨੇ ਬੰਦੇ ਦਾ, ਦੂਸਰੇ ਬੰਦੇ ਦਾ।
ਅੱਛਾ, ਕੱਟ ਲੈਂਦੇ ਨੇ।
ਹਾਂ, ਪਰ ਤੁਸੀਂ ਹੈਰਾਨ ਹੋ ਜਾਓਗੇ, 4 ਹਫ਼ਤਿਆਂ ਦੇ ਵਿੱਚ ਜਿਹੜੇ ਬੰਦੇ ਦਾ ਕੱਟਿਆ ਉਹਦਾ ਵੀ ਪੂਰਾ ਹੋ ਜਾਣਾ, ਜਿਹਦੇ ਲਾਇਆ ਉਹਦਾ ਵੀ ਪੂਰਾ ਹੋ ਜਾਣਾ।
ਹਾਂਜੀ, ਹਾਂ, ਤੇ ਜਿਹਦੇ ਲਾਇਆ ਉਹਦਾ ਵੀ ਪੂਰਾ ਹੋ ਜਾਣਾ,
ਇੱਕ ਐਦਾਂ ਦਾ ਅੰਗ ਹੈ ਪੂਰੀ ਬਾਡੀ ਦਾ ਜਿਹੜਾ 4 ਹਫ਼ਤਿਆਂ ਦੇ ਵਿੱਚ ਕੱਟਿਆ ਹੋਇਆ ਵੀ ਪੂਰਾ ਹੋ ਜਾਂਦਾ।
ਆਪਣੇ ਆਪ ਬਣਾ ਜਾਂਦਾ।
ਇਹਨੂੰ ਕਹਿੰਦੇ ਆ ਲੀਵਰ ਟਰਾਂਸਪਲਾਂਟ। ਪੂਰੇ ਦਾ ਪੂਰਾ ਲੀਵਰ ਕਿਸੇ ਦਾ ਕੱਢ ਕੇ ਨਹੀਂ ਪਾਇਆ ਜਾਂਦਾ, ਨਾ ਇਹ ਕਿਤੇ ਫੈਕਟਰੀ ਦੇ ਵਿੱਚ ਬਣਦਾ ਆ। ਇਹ ਕਿਸੇ ਵੀ ਪਰਿਵਾਰਕ ਮੈਂਬਰ ਦਾ ਹੈ ਜਿਹਦੇ ਨਾਲ ਉਹਦਾ ਬਲੱਡ ਮੈਚ ਕਰਦਾ ਹੈ, ਡਾਕਟਰਾਂ ਦੇ ਮੁਤਾਬਕ ਸਾਰੇ ਟੈਸਟ ਉਹਦੇ ਕਰੇ ਜਾਂਦੇ ਆ। ਫਿਰ ਇਹ ਜਿਹੜਾ ਕੱਟ ਕੇ ਦੂਸਰੇ ਬੰਦੇ ਦੇ ਜੋੜਿਆ ਜਾਂਦਾ, ਤਾਂ ਫਿਰ 4 ਹਫ਼ਤਿਆਂ ਦੇ ਵਿੱਚ ਉਹਦਾ ਵੀ ਪੂਰਾ ਹੋ ਜਾਂਦਾ। ਜਿਹਦੇ ਉਹ ਕੱਢਿਆ ਉਹਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ, ਜਿਹਦੇ ਪਾਇਆ ਉਹਨੂੰ ਵੀ ਕੋਈ ਪ੍ਰੋਬਲਮ।
ਉਹਨੂੰ ਵੀ ਕੋਈ ਦਿੱਕਤ ਨਹੀਂ ਆਉਂਦੀ।
ਹਾਂ, ਪਰ ਇਹਦੇ ਤੇ ਕੋਈ 60-70 ਲੱਖ ਰੁਪਏ ਦਾ ਖਰਚਾ ਆ ਜਾਂਦਾ।
60 ਤੋਂ 70 ਲੱਖ ਰੁਪਈਏ ਦਾ ਖਰਚਾ ਆ।
ਹਾਂ, ਔਰ ਇਹੀ ਆਪਾਂ ਸਾਡੀ ਜਿਹੜੀ ਲੀਵਰ ਅੰਮ੍ਰਿਤ ਨਾਂ ਦੀ ਦਵਾਈ ਹੈ, ਉਹ ਫਿਰ ਇਹ ਲੀਵਰ ਨੂੰ ਟਰਾਂਸਪਲਾਂਟ ਹੋਣ ਤੋਂ ਬਚਾਉਂਦੀ ਹੈ।
ਯਾਨੀ ਆਪਾਂ ਜੀ ਜਿਨ੍ਹਾਂ ਨੂੰ ਹੁਣ ਕਹਿ ਦਿੱਤਾ ਆ ਲੀਵਰ ਟਰਾਂਸਪਲਾਂਟ, ਤਾਂ ਇੱਕ ਵਾਰ ਤੁਹਾਡੇ ਨਾਲ ਸੰਪਰਕ ਕਰ ਸਕਦੇ।
ਵੱਧ ਤੋਂ ਵੱਧ, ਹਾਂ, 40 ਕੁ ਲੱਖ ਤੋਂ ਸ਼ੁਰੂ ਹੋ ਕੇ 70 ਲੱਖ ਰੁਪਏ ਤੱਕ ਇਹਦਾ ਲੱਗ ਜਾਂਦਾ।
ਹਾਂ, ਲੱਗ ਜਾਂਦਾ ਪੈਸਾ। ਹਾਂਜੀ,
ਉਹ ਸਾਡੀ ਜਿਹੜੀ ਦਵਾਈ ਹੈ ਟਰਾਂਸਪਲਾਂਟ ਹੋਣ ਤੋਂ ਲੀਵਰ ਨੂੰ ਬਚਾ ਲੈਂਦੀ ਹੈ। ਲੀਵਰ ਕਦੋਂ ਟਰਾਂਸਪਲਾਂਟ ਹੁੰਦਾ? ਜਦੋਂ ਲੀਵਰ ਸਰੋਸਿਸ ਹੋ ਜਾਂਦਾ ਹੈ।
ਲੀਵਰ ਸਰੋਸਿਸ।
ਇਹੀ ਲੀਵਰ ਜਿਹੜਾ ਹੈਗਾ ਨਾ, ਜਿਹੜਾ ਆਹ ਪੇਟ ਹੈ, ਇੱਥੇ ਪਾਣੀ ਭਰਨ ਲੱਗ ਜਾਂਦਾ, ਪੇਟ ਫੁੱਲ ਜਾਂਦਾ।
ਅੱਛਾ, ਇਹ ਫੁੱਲ ਜਾਂਦਾ ਆ।
ਹੁੰਦਾ ਕੀ ਹੈ ਕਿ ਇਹ ਲੀਵਰ ਜਦੋਂ ਸਰੋਸਿਸ ਹੋ ਜਾਂਦਾ, ਇਹ ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ, ਓਵਰਵਰਕ ਕਰਦਾ, ਤਾਂ ਫਿਰ ਇਹ ਪਾਣੀ ਛੱਡਣ ਲੱਗ ਜਾਂਦਾ ਚਾਰ ਚੁਫੇਰੇ, ਇਹਦੇ ਪਾਣੀ ਸਿੰਮਣ ਲੱਗ ਜਾਂਦਾ।
ਹਾਂਜੀ ਹਾਂਜੀ,
ਉਹ ਪਾਣੀ ਸਿੰਮ ਕੇ ਆ ਪੇਟ ਦੇ ਵਿੱਚ ਇਕੱਠਾ ਹੋਣ ਲੱਗ ਜਾਂਦਾ, ਪੇਟ ਫੁੱਲਣ ਲੱਗ ਜਾਂਦਾ।
ਠੀਕ ਹੈ। ਜਾਣੀ
ਐਸਿਡ ਇਹਨੂੰ ਕਹਿੰਦੇ ਆ। ਫਿਰ ਉਹ ਪਾਣੀ ਹਰ ਹਫਤੇ 2-2 ਲੀਟਰ, 4-4 ਲੀਟਰ, ਕਈਆਂ ਦਾ ਹਫਤਿਆਂ 'ਚ 2-2 ਵਾਰ ਕੱਢਣਾ ਪੈਂਦਾ। ਤੇ ਇੱਥੇ ਹੀ ਫਿਰ ਜਦੋਂ ਗੈਸ ਬਣਨ ਲੱਗ ਜਾਂਦੀ ਹੈ, ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਅਮੀਨੋ ਗੈਸ ਹੁੰਦੀ ਆ ਉਹ ਫਿਰ ਇੱਥੋਂ ਜੋ ਬਣ ਕੇ ਨਾ ਦਿਮਾਗ ਨੂੰ ਚੜ੍ਹਨ ਲੱਗ ਜਾਂਦੀ ਆ।
ਜੀ, ਔਰ ਹੀ ਹਾਂ,
ਆਹ ਬ੍ਰੇਨ ਆ ਆਪਣਾ, ਫਿਰ ਬੰਦਾ ਬੇਹੋਸ਼ ਹੋ ਜਾਂਦਾ ਆ। ਪਰ ਜਿਸ ਦਿਨ ਤੋਂ ਅਸੀਂ ਦਵਾਈ ਸ਼ੁਰੂ ਕਰ ਦਿੰਦੇ ਆ, ਉਹ ਕਿਉਂ ਗੈਸ ਬਣਦੀ ਹੈ? ਲੀਵਰ ਦੇ ਪੇਸ਼ੈਂਟ ਨੂੰ ਕਬਜ਼ ਰਹਿਣ ਲੱਗ ਜਾਂਦੀ ਹੈ।
ਇੱਕ ਜਿਹੜੀ ਕਬਜ਼ ਦੀ ਦਿੱਕਤ ਤੁਸੀਂ ਕਹੀ ਹੈ ਬਹੁਤ ਆਮ ਆ, ਲੋਕ ਪਹਿਲਾਂ ਧਿਆਨ ਨਹੀਂ ਦਿੰਦੇ।
ਹਾਂ, ਇਹਨੂੰ ਨਾਰਮਲ ਨਹੀਂ ਹੈਗੀ ਇਹ।
ਹਾਂ,
ਇਹ ਨਾਰਮਲ ਨਹੀਂ, ਕਬਜ਼ ਦਾ ਹੋਣਾ ਮੈਕਸੀਮਮ ਲੀਵਰ ਦੇ ਵਿੱਚ ਨੁਕਸ ਹੈ ਤੁਹਾਡੇ, ਤਾਂ ਕਬਜ਼ ਹੋ ਰਹੀ ਹੈ, ਅਦਰਵਾਈਜ਼ ਹੋਰ ਕੋਈ ਜ਼ਿਆਦਾ ਸੰਬੰਧ ਨਹੀਂ ਹੈਗਾ ਇਹਦਾ।
ਸੋ ਕਬਜ਼ ਜਦੋਂ ਹੁੰਦੀ ਹੈ, 3-3 4-4 ਦਿਨ ਬੰਦੇ ਨੂੰ ਲੈਟਰਿੰਗ ਨਹੀਂ ਆਉਂਦੀ, ਤਾਂ ਫਿਰ ਉਹ ਗੈਸ ਬਣਦੀ, ਉਹ ਗੈਸ ਦਿਮਾਗ ਨੂੰ ਚੜ੍ਹ ਜਾਂਦੀ ਹੈ, ਬੰਦਾ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲਾ ਜਾਂਦਾ, ਸਾਰਾ ਪਰਿਵਾਰ ਘਾਬਰ ਜਾਂਦਾ।
ਹਾਂ
ਬਟ ਅਸੀਂ ਜਿਸ ਦਿਨ ਤੋਂ ਦਵਾਈ ਸ਼ੁਰੂ ਕਰ ਦਿੰਦੇ ਹਾਂ, ਨਾ ਮੁੜ ਕੇ ਕਬਜ਼ ਹੁੰਦੀ ਹੈ, ਨਾ ਗੈਸ ਤੇਜ਼ਾਬ ਹੁੰਦਾ, ਨਾ ਫਿਰ ਉਹ ਬੇਹੋਸ਼ ਹੋਊਗਾ ਨਾ।
ਹਾਂਜੀ, ਨਾ ਉਹ ਬੇਹੋਸ਼ ਹੋਊਗਾ,
2 ਤੋਂ ਮਹੀਨੇ ਲੈ ਕੇ 4 ਜਾਂ 6 ਮਹੀਨੇ ਦਾ ਵੱਧ ਤੋਂ ਵੱਧ ਕੋਰਸ ਹੈ।
ਜਾਣੀ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਏਜ ਤੇ ਏਜ ਫੈਕਟਰ ਵੀ ਕੰਮ ਕਰਦਾ ਹੈ, ਜਿਹਦੀ ਜ਼ਿਆਦਾ ਏਜ ਹੈ ਉਹਨੂੰ ਥੋੜ੍ਹਾ ਜਿਹਾ ਰਿਕਵਰੀ ਹੈ ਥੋੜ੍ਹੀ ਸਲੋ ਹੁੰਦੀ ਹੈ, ਬਟ ਪੇਸ਼ੈਂਟ ਹੈ ਜਿਹੜਾ ਉਹ ਠੀਕ ਹੋ ਜਾਂਦਾ ਹੈ।
ਹਾਂਜੀ, ਉਹ ਠੀਕ ਹੋ ਜਾਂਦਾ। ਹੁਣ ਜਾਣੀ ਇਹ ਜਿਹੜੇ ਔਰਗਨ ਨੇ, ਇਹੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਹ ਠੀਕ ਰਹਿਣੇ ਚਾਹੀਦੇ ਨੇ।
ਹਾਂ, ਆਹ ਦੇਖ, ਹਾਂ, ਇਹਨਾਂ ਦੇ ਵਿੱਚ ਪੱਥਰੀਆਂ ਹੋ ਜਾਂਦੀਆਂ ਨੇ ਗੁਰਦਿਆਂ ਦੇ ਵਿੱਚ, ਉਹਦਾ ਵੀ ਆਪਣੇ ਕੋਲ ਇਲਾਜ ਹੈ। ਆਹ ਫੇਫੜੇ ਹੈਗੇ ਆ, ਆਪਣਾ ਹਾਰਟ ਹੈਗਾ ਆ, ਇਹ ਵੀ ਤੁਸੀਂ ਕੱਢ ਕੇ ਦੇਖ ਸਕਦੇ ਹੋ ਕਿੰਨੀ ਸੁਰੱਖਿਅਤ ਜਗ੍ਹਾ ਪਰਮਾਤਮਾ ਨੇ ਆਪਣਾ ਜਿਹੜਾ ਹਾਰਟ ਹੈ ਲਾਇਆ
ਹਾਂਜੀ ਹਾਂ, ਬਹੁਤ ਸੁਰੱਖਿਆ ਜਗ੍ਹਾ। ਦੇਖੋ ਕਿੰਨੇ ਦੋਵੇਂ ਫੇਫੜਿਆਂ ਦੇ ਵਿਚਾਲੇ ਜਮੀ ਫਿੱਟ ਕੀਤਾ ਕਿ ਕੋਈ ਦਿੱਕਤ ਨਾ ਜਾਵੇ।
ਹੈ ਨਾ। ਆਹ ਦੇਖੋ, ਹਾਂ, ਆਹ ਹਾਰਟ ਆ ਆਪਣਾ। ਹਾਂ, ਆਹ ਇਹਦੇ 4 ਚੈਂਬਰ ਨੇ ਹਾਰਟ ਦੇ, ਇਹਦੇ 'ਤੇ ਵੀ ਕਿਸੇ ਦਿਨ ਆਪਾਂ ਗੱਲ ਕਰਾਂਗੇ।
ਹਾਂ ਬਿਲਕੁਲ, ਆਪਾਂ ਇਸ ਦੇ ਉੱਤੇ ਵੀ ਗੱਲਬਾਤ ਜਿਹੜੀ ਆ ਜ਼ਰੂਰ ਕਰਾਂਗੇ। ਅੱਜ ਲੀਵਰ ਦੇ ਉੱਤੇ ਗੱਲਬਾਤ ਜਿਹੜੀ ਹੋ ਰਹੀ ਹੈ।
ਜੀ ਜੀ।
ਸਰ, ਹੁਣ ਜਿਵੇਂ ਲੋਕੀ ਤਾਂ ਸੋਚਦੇ ਸੀ ਕਿ ਸ਼ਾਇਦ ਲੀਵਰ ਪੂਰਾ ਹੀ ਕੱਢ ਕੇ ਪਾਉਂਦੇ ਨੇ, ਜਾਣੀ ਲੀਵਰ ਕੱਟ ਕੇ
ਨਹੀਂ, ਹਾਂ, ਪੂਰਾ ਨਹੀਂ ਕੱਢ ਕੇ ਪਾਇਆ ਜਾ ਸਕਦਾ, ਇਹ ਕੱਟਿਆ ਜਾਂਦਾ।
ਹਾਂ
ਇਹਨੂੰ ਅੱਧ ਤੋਂ ਵੀ ਵੱਧ ਕੱਟ ਲਓ।
ਤਾਂ ਵੀ ਕੋਈ ਦਿੱਕਤ ਨਹੀਂ,
ਹਾਂ, ਕੱਟਦੇ ਤਕਰੀਬਨ ਅੱਧਾ ਤਾਂ ਕੱਟਦੇ ਹੀ ਆ, ਅੱਧਾ ਕੱਟ ਕੇ ਫਿਰ ਦੂਏ ਦੇ ਪਾਇਆ ਜਾਂਦਾ।
ਅੱਧਾ ਤਾਂ ਕੱਟੇ ਲੈਂਦੇ ਨੇ, ਅਗਲੇ ਦੇ ਰੱਖ ਦਿੰਦੇ ਨੇ। ਚਲੋ ਫਿਰ ਉਹ ਉਧਰੋਂ 4 ਹਫ਼ਤਿਆਂ ਦੇ ਵਿੱਚ, ਜਾਣੀ 1 ਮਹੀਨੇ ਦੇ ਦਰਮਿਆਨ ਪੂਰਾ ਲੀਵਰ ਉਧਰਲੀ ਸਾਈਡ ਵੀ ਬਣ ਜਾਂਦਾ, ਜਿਹਨੇ ਦਿੱਤਾ ਹੁੰਦਾ, ਜਿਹਨੇ ਲਿਆ ਹੁੰਦਾ ਉਹਦਾ ਵੀ ਇੱਕ।
ਜੀ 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 ਜੀ। ਕਈ ਬੰਦੇ ਪਰਮਾਤਮਾ 'ਚ ਕੁਦਰਤ ਵਿਸ਼ਵਾਸ ਨਹੀਂ ਕਰਦੇ, ਕਹਿੰਦੇ ਕੋਈ ਹੈ ਹੀ ਨਹੀਂ।
ਹਾਂ
ਹੁਣ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ, ਆਹ ਜਿਹੜਾ ਆਪਣਾ ਹਾਰਟ ਆ, ਇਹਦੇ ਇੱਥੇ ਨਾ ਹਾਰਟ ਹਰ ਵਕਤ ਧੜਕਦਾ ਨਾ, ਜਦ ਤੋਂ ਬੱਚਾ ਪੈਦਾ ਹੋ ਗਿਆ ਇਹਨੇ ਧੜਕਣਾ, ਪੰਪਿੰਗ ਕਰਨੀ ਹੈ।
ਬਿਲਕੁਲ, ਉਹਦਾ ਚਾਹੇ ਬੰਦਾ, ਹਾਂ, ਉਹ ਉਦੋਂ ਤੋਂ ਹੀ ਧੜਕਣਾ ਸ਼ੁਰੂ ਹੋ ਜਾਂਦਾ। ਹੂੰ
1 ਮਿੰਟ ਦੇ ਵਿੱਚ ਸ਼ਾਇਦ ਇਹ 7 ਲੀਟਰ ਖੂਨ ਪੰਪ ਕਰਦਾ।
ਹੂੰ
ਇੱਥੇ ਇੱਕ ਪੁਰਜਾ ਲੱਗਿਆ ਹੁੰਦਾ ਜਿਹੜਾ ਕਰੰਟ ਦਿੰਦਾ ਇਹਨੂੰ,
ਜੀ।
ਤਾਂ ਉਹ ਧੜਕਦਾ।
ਹੂੰ
ਹੁਣ ਉਹ ਜਿਹੜਾ ਪੁਰਜਾ ਹੈ ਉਹ ਕਰੰਟ ਕਿੱਥੋਂ ਲੈ ਕੇ ਆਉਂਦਾ? ਬਾਹਰੋਂ ਕੋਈ ਤਾਰ ਲੱਗੀ ਬੰਦੇ ਨੂੰ
ਨਾ ਬਿਲਕੁਲ, ਮੈਂ ਉਹ ਮੇਰੇ ਮਨ 'ਚ ਵੀ ਉਹੀ ਸਵਾਲ ਸੀ ਕਿ ਲੋਕੀ ਵੀ ਸੋਚਦੇ ਹੋਣਗੇ ਕਿ ਕਿੱਦਾਂ ਦੀਆਂ ਗੱਲਾਂ ਹੋ ਰਹੀਆਂ ਨੇ ਕਿ ਕਰੰਟ ਦੀ ਆ।
ਹੈ? ਇਹਨੂੰ ਪਰਮਾਤਮਾ ਕਹਿੰਦੇ। ਇਹ ਧੜਕਾਉਂਦਾ ਕੌਣ ਇਹਨੂੰ? ਪਰਮਾਤਮਾ ਦੀ ਸ਼ਕਤੀ ਕੋਈ ਧੜਕਾਉਂਦੀ ਹੈ?
ਹੂੰ
ਇਹੀ ਆ ਉਹ ਜਦੋਂ ਖੜ ਜਾਂਦਾ ਉਹਨੂੰ ਫਿਰ ਬਾਹਰੋਂ ਇੱਕ ਐਡੀ ਕੁ ਡੱਬੀ ਨੁਮਾ ਜਿਹਾ ਹੁੰਦਾ, ਉਹਨੂੰ ਪੇਸਮੇਕਰ ਕਹਿੰਦੇ ਆ, ਉਹ ਪਾਇਆ ਜਾਂਦਾ, ਫਿਰ ਉਹ ਇਹਨੂੰ ਕਰੰਟ ਦਿੰਦਾ, ਫਿਰ ਧੜਕਦਾ ਉਹ।
ਪੇਸਮੇਕਰ, ਹਾਂਜੀ, ਫੇਰ ਧੜਕਦਾ
ਹਾਂ, ਹੁਣ ਤੁਸੀਂ ਕੁਦਰਤ ਦੇਖ ਲਓ ਕਿੱਡੀ ਆ, ਕਿੱਥੇ ਆ ਕੇ ਗੱਲ ਖੜੀ ਆ। ਜੇ ਇਹ ਧੜਕਣਾ ਬੰਦ ਕਰ ਦੇ, 1 ਮਿੰਟ ਸਰੀਰ ਡੈੱਡ।
1 ਮਿੰਟ 'ਚ ਸਰੀਰ ਗਲ, ਬਿਲਕੁਲ।
ਇਹਨੂੰ ਕੌਣ ਧੜਕਾਉਂਦਾ? ਉਹ ਪਾਵਰ, ਸੁਪਰੀਮ ਪਾਵਰ ਜਿਹੜੀ ਹੈਗੀ ਹੈ।
ਉਹ ਅਕਾਲ ਜੀ।
ਇੱਥੋਂ ਦਰਸ਼ਨ ਤੁਸੀਂ, ਇਹ ਤਾਂ ਕੁਛ ਵੀ ਨਹੀਂ ਹੈਗਾ, ਤੁਸੀਂ ਆਪਣੇ ਸਰੀਰ ਬਾਰੇ ਜਾਣੋਗੇ। 32 ਟ੍ਰਿਲੀਅਨ ਖਰਬ ਸੈੱਲਾਂ ਦਾ ਸਾਡਾ ਸਰੀਰ ਬਣਿਆ ਹੋਇਆ ਹੈ।
32 ਟ੍ਰਿਲੀਅਨ, ਮੈਂ ਤਾਂ ਜ਼ੀਰੋ ਆ ਵੀ ਨਹੀਂ ਪਤਾ ਲੱਗ ਰਿਹਾ ਕਿੰਨੀਆਂ ਹੁੰਦੀਆਂ ਹੁਣ।
ਟ੍ਰਿਲੀਅਨ ਖਰਬ ਸੈੱਲਾਂ ਦਾ, 32 36 ਟ੍ਰਿਲੀਅਨ ਖਰਬ ਸੈੱਲਾਂ ਦਾ ਸਾਡਾ ਸਰੀਰ ਬਣਿਆ ਹੋਇਆ ਹੈ, ਔਰ ਸਾਰੇ ਦੇ ਸਾਰੇ ਸੈੱਲਾਂ ਦੇ ਉੱਤੇ ਕੋਲੈਸਟਰੋਲ ਦੀ ਕੋਟਿੰਗ ਹੁੰਦੀ ਹੈ।
ਹਾਂ
ਇਸ ਵਿਸ਼ੇ 'ਤੇ ਵੀ ਕਿਸੇ ਦਿਨ ਆਪਾਂ ਗੱਲ ਕਰਾਂਗੇ। ਹਰ ਬੰਦਾ ਕਹਿ ਦਿੰਦਾ ਕਿ ਕੋਲੈਸਟਰੋਲ ਮਾੜਾ ਹੈ, ਮੈਂ ਕਹਿੰਦਾ ਕੋਲੈਸਟਰੋਲ ਤੋਂ ਬਿਨਾਂ ਸਰੀਰ ਸਰਵਾਈਵ ਹੀ ਕਿਵੇਂ ਕਰ ਲੂਗਾ?
ਬਿਨਾਂ ਕੋਲੈਸਟਰੋਲ ਤੋਂ।
ਤੁਹਾਨੂੰ ਪਤਾ ਹੈ ਕਿ 80% ਤੁਹਾਡੇ ਸਰੀਰ ਦੇ ਵਿੱਚ ਜਿਹੜਾ ਕੋਲੈਸਟਰੋਲ ਹੈ, ਆਹ ਲੀਵਰ ਬਣਾਉਂਦਾ ਹੈ।
80%।
20% ਉਹ ਹੈ ਜਿਹੜਾ ਤੁਸੀਂ ਖਾਂਦੇ ਹੋ, ਉਹਦੇ ਚੋਂ ਜਿਹੜਾ ਹੈ 80% ਤਾਂ ਇਹ ਆਪ ਬਣਾਉਂਦਾ ਹੈ।
ਹਾਂ,
ਪਤਾ ਕਿੰਨੀ ਕੁ ਲੋੜ ਹੈ
ਇਹ ਕਿਉਂ ਬਣਾਉਂਦਾ ਫਿਰ, ਮਤਲਬ ਕੀ ਲੋੜ ਪੈ ਜਾਂਦੀ ਆ ਉਹਦੀ?
ਕੋਲੈਸਟਰੋਲ ਦੀ?
ਹਾਂ।
ਜਿੰਨੇ ਵੀ ਹੁਣ ਮੈਂ ਤੁਹਾਨੂੰ ਦੱਸਿਆ 36 ਟ੍ਰਿਲੀਅਨ ਖਰਬ ਸੈੱਲ ਹੈ, ਉਹਨਾਂ ਦੇ ਉੱਤੇ ਜਿਹੜੀ ਚਾਰ ਚੁਫੇਰੇ ਪਲਸਤਰ ਹੋਇਆ ਵਾ ਕਹਿ ਲਓ, ਕੋਟਿੰਗ ਕਹਿ ਲਓ, ਉਹ ਕੋਲੈਸਟਰੋਲ ਦੀ ਹੈ।
ਹੂੰ ਹੂੰ ਉਹ ਕੋਲੈਸਟਰੋਲ ਦੀ ਆ। ਉਹ ਕੀ ਕੀ ਫਾਇਦਾ ਰਹਿੰਦਾ ਹੈ ਉਹਦਾ?
ਜਿੰਨੇ ਵੀ ਆਪਣੇ ਹਾਰਮੋਨਸ ਹੈਗੇ, ਉਹਨਾਂ ਦੇ ਉੱਤੇ ਜਿਹੜੀ ਕੋਲੈਸਟਰੋਲ ਹੈ ਦੀ ਕੋਟਿੰਗ ਹੈ।
ਹੂੰ
ਵਿਟਾਮਿਨ ਡੀ ਦੇ ਉੱਤੇ ਕੋਲੈਸਟਰੋਲ ਦੀ ਕੋਟਿੰਗ ਹੈ। ਜਿੰਨੀਆਂ ਵੀ ਆਪਣੀਆਂ ਨਰਵ ਨਿਕਲਦੀਆਂ ਨੇ ਬ੍ਰੇਨ ਦੇ ਵਿੱਚੋਂ, ਨਸਾਂ ਜਿਨ੍ਹਾਂ 'ਚ ਸਿਗਨਲ ਤੇ ਕਰੰਟ ਚੱਲਦਾ, ਉਹਨਾਂ ਦੇ ਉੱਤੇ ਕੋਲੈਸਟਰੋਲ ਦੀ ਕੋਟਿੰਗ ਹੈ।
ਹੂੰ ਫਿਰ ਜਿਵੇਂ ਜਿਹੜੇ ਲੋਕੀ ਤਾਂ ਕਹਿੰਦੇ
ਤੁਸੀਂ ਬਾਰਨਿਸ਼ ਦੇਖੀ ਹੈ ਮੋਟਰ ਨੂੰ ਕਰੀ ਹੋਈ?
ਹਾਂ, ਮੈਂ ਦੇਖੀ ਆ ਬਿਲਕੁਲ, ਹਾਂਜੀ।
ਦੇਖੀਏ ਨਾ, ਉਹ ਤਾਰਾਂ ਤਾਂ ਆਪਸ ਵਿੱਚ ਜੁੜੀਆਂ ਹੁੰਦੀਆਂ ਨੇ ਸਾਰੀਆਂ।
ਹਾਂ,
ਜੇ ਉਹ ਬਾਰਨਿਸ਼ ਉੱਪਰ ਤੋਂ ਲਹਿ ਜੇ ਤਾਂ ਉਹ ਸਾਰੀ ਨਹੀਂ, ਉਹ ਸ਼ਾਰਟ ਹੋ ਜਾਂਦੇ।
ਖਿੰਡ ਜਾਂਦੀਆਂ ਨੇ ਬਿਲਕੁਲ, ਸ਼ਾਰਟ ਹੀ ਹੋ ਜਾਂਦੇ ਨੇ ਲਗਭਗ ਇੱਕ ਤਰ੍ਹਾਂ ਦਾ।
ਹਾਂ, ਇਦਾਂ ਹੀ ਆਪਣੀ ਜਿਹੜੀਆਂ ਨਰਵ ਹੈ ਉਹਨਾਂ ਦੇ ਉੱਤੇ ਕੋਲੈਸਟਰੋਲ ਦੀ ਕੋਟਿੰਗ ਹੈ।
ਹਾਂਜੀ,
ਜੇ ਕੋਟਿੰਗ ਨਾ ਹੋਵੇ, ਉਹਨੂੰ ਇਹ ਕਹਿੰਦੇ ਬ੍ਰੇਨ ਹੈਮਰੇਜ, ਉਹ ਫਟ ਜੂ ਆਪਸ ਦੇ ਵਿੱਚ ਕਰੰਟ, ਹਾਂ ਹਾਂ, ਟੱਚ ਨਾ, ਇੰਨੀ ਲੋੜ ਹੈ ਕੋਲੈਸਟਰੋਲ।
ਕ੍ਰਾਸ ਜਾਣੀ ਆਪਣੇ ਆਪ ਟੱਚ ਹੋਣ ਦੇ ਨਾਲ। ਪਰ ਸਰ ਲੋਕੀ ਤਾਂ ਸੋਚਦੇ ਹੋਣਗੇ ਯਾਰ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਨੇ, ਕੋਲੈਸਟਰੋਲ ਵੱਧ ਹੋਣਾ ਚਾਹੀਦਾ ਹੈ, ਅਸੀਂ ਤਾਂ ਭੱਜਦੇ ਹਾਂ, ਦੌੜ ਲਗਾਉਂਦੇ ਹਾਂ।
ਅੱਛਾ, ਜਿਹਨੂੰ ਹੋਰ ਤੁਹਾਨੂੰ ਇਹ ਤੋਂ ਵੀ ਹੈਰਾਨੀ, ਜਿਹਨੂੰ ਬੈਡ ਕੋਲੈਸਟਰੋਲ ਕਹਿੰਦੇ ਆ, LDL, ਜੇ ਉਹ ਬਾਡੀ ਦੇ ਵਿੱਚ ਨਾ ਹੋਵੇ, ਉਹਦਾ ਕੰਮ ਪਤਾ ਕੀ ਹੈ?
ਹਾਂ ਹਾਂ, ਬੈਡ ਕੋਲੈਸਟਰੋਲ ਤੇ ਮੈਂ ਆਉਣ ਲੱਗਿਆ ਸੀਗਾ ਹੁਣ। ਹਾਂਜੀ। ਹੂੰ
ਜਿੰਨੇ ਵੀ ਸੈੱਲਾਂ ਦੀ ਰਿਪੇਅਰ ਹੋਣੀ ਆ, HDL ਜਿਹਨੂੰ ਆਪਾਂ ਵਧੀਆ ਕੋਲੈਸਟਰੋਲ ਕਹਿੰਦੇ ਆ, ਇਹਦਾ ਤਾਂ ਕੰਮ ਸਿਰਫ ਇੰਨਾ ਕੁ ਹੈ, ਜਿਹੜਾ LDL ਹੈ, ਜਿੰਨੇ ਸੈੱਲਾਂ ਦੀ ਰਿਪੇਅਰ ਹੋਣੀ ਹੈ, ਨਵੇਂ ਸੈੱਲ ਬਣਨੇ ਆ, ਉਹਦੀ ਮੁਰੰਮਤ ਹੋਣੀ ਹੈ, ਉਹ LDL ਨੇ ਕਰਨੀ ਹੈ।
ਜਿੰਨੇ ਵੀ ਸੈੱਲਾਂ ਦੇ, ਹਾਂ, ਉਹ LDL ਨੇ ਕਰਨੇ।
ਜਿਹੜਾ ਕੰਮ ਮੁਰੰਮਤ ਕਰਨ ਤੋਂ ਬਾਅਦ ਬਚ ਗਿਆ LDL, ਉਹ ਦੁਬਾਰਾ ਲੀਵਰ ਦੇ ਵਿੱਚ HDL ਨੇ ਲੈ ਕੇ ਆਉਣਾ ਹੈ ਰੀਸਾਈਕਲਿੰਗ ਕਰਨ ਲਈ।
ਹੂੰ ਹੂੰ
HDL ਦਾ ਸਿਰਫ ਇੰਨਾ ਕੁ ਕੰਮ ਹੈ। ਸਭ ਤੋਂ ਵੱਡਾ ਰੋਲ ਤਾਂ LDL ਦਾ ਬਾਡੀ ਦੇ ਵਿੱਚ।
ਬੈਡ ਕੋਲੈਸਟਰੋਲ ਕਹਿੰਦੇ ਨੇ ਜਿਹਨੂੰ।
ਹਾਂ, ਜਿਹਨੂੰ ਬੈਡ ਕਹਿ ਦਿੰਦੇ
ਬਿਲਕੁਲ ਬਈ, ਸਾਇੰਸ ਆ ਇਹ, ਕੁਦਰਤ ਆ ਇਹ, ਪ੍ਰਮਾਤਮਾ ਇਹ, ਤੁਸੀਂ ਜੋ ਮਰਜ਼ੀ ਕਹਿ ਸਕਦੇ ਹੋ ਇਸ ਚੀਜ਼ ਨੂੰ, ਪਰ ਜੋ ਆਪਣੇ ਸਰੀਰ ਦੇ ਅੰਦਰ ਘਟਦਾ ਹੈ, ਜੋ ਸਰੀਰ ਦੇ ਅੰਦਰ ਚੱਲਦਾ ਹੈ, ਉਹ ਸਿਸਟਮ ਨੂੰ ਸਮਝਣ ਵਾਸਤੇ ਪਤਾ ਨਹੀਂ ਕਿੰਨੀਆਂ ਹੀ,
ਜੀ। ਜੀ, ਸਿੱਧੇ ਕੁਦਰਤ ਦੇ ਦਰਸ਼ਨ ਹੁੰਦੇ ਨੇ।
ਬਿਲਕੁਲ
ਅਗਰ ਇੱਕ ਇੱਕ ਅੰਗ ਦਾ ਤਾਂ ਕੁਝ ਵੀ ਨਹੀਂ, ਆਪਾਂ ਗੁਰਬਾਣੀ ਨੇ ਤਾਂ ਸਰੀਰ ਨੂੰ ਬਹੁਤ ਵਿਸਤਾਰ ਦੇ ਨਾਲ ਜੇ ਆਪਾਂ ਪੜ੍ਹੀਏ, ਇੱਕ ਇੱਕ ਅੰਗ ਬਾਰੇ ਬੜਾ ਖੋਲ੍ਹ ਕੇ ਲਿਖਿਆ ਹੋਇਆ।
ਬਹੁਤ ਚੰਗੀ, ਬਹੁਤ, ਹਾਂ ਬਿਲਕੁਲ।
ਤੁਹਾਨੂੰ ਪਤਾ ਲੱਗਦਾ ਸਾਰਾ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ, ਬਹੁਤ ਚੰਗਾ ਲੱਗਿਆ।
ਜੀ, Thank you.
ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ, ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਆਪਣੀ ਗੱਲਬਾਤ ਜਿਹੜੀ ਆ ਉਹ ਕਰ ਸਕਦੇ ਹੋ। ਤੇ ਤੁਸੀਂ ਉਰੇ ਪਹੁੰਚ ਵੀ ਕਰਨਾ ਚਾਹੁੰਦੇ ਹੋ ਤਾਂ ਇਸ ਵਕਤ ਮੈਂ ਚੰਡੀਗੜ੍ਹ ਯੂਨੀਵਰਸਿਟੀ ਦੇ ਬਿਲਕੁਲ ਨੇੜੇ ਬੈਠਾ ਹਾਂ। ਐਡਰੈਸ ਜਿਹੜਾ ਹੈ ਉਹ ਕਮੈਂਟ ਬਾਕਸ ਦੇ ਵਿੱਚ ਲਿਖਿਆ ਹੋਇਆ, ਆਪਣੀ ਪੂਰੀ ਤਸੱਲੀ ਕਰਕੇ ਗੱਲਬਾਤ ਕਰਕੇ ਆਪਣੀ ਤੁਸੀਂ ਉਰੇ ਪਹੁੰਚ ਵੀ ਜਿਹੜੀ ਆ ਉਹ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।